ਹੁਣ ਪੱਕੇ ਤੌਰ ਤੇ ਪੰਜਾਬ ਤੋਂ PR ਲੈਕੇ ਪਰਿਵਾਰ ਸਮੇਤ ਘੱਟ ਪੈਸਿਆਂ ਤੇ ਤੁਸੀਂ ਵੀ ਜਾ ਸਕਦੇ ਹੋ ਕੈਨੇਡਾ।
ਤੇ ਕੈਨੇਡਾ ਨੇ ਬੰਦ ਕਰਤਾ, ਜੇ ਬੰਦ ਕਰਤਾ ਹੋਊਗਾ ਤਾਂ PR ਦੇ ਪ੍ਰੋਗਰਾਮ ਨਹੀਂ ਹੈ। ਅਗਰ ਤੁਸੀਂ ਪਲੱਸ 2 ਕੀਤੀ ਹੈ, ਇੱਦਾਂ ਦੀ ਫੀਲਡ ਦੇ ਸਾਲ ਦਾ ਐਕਸਪੀਰੀਅੰਸ ਹੈਗਾ ਆ, ਤਾਂ ਤੁਸੀਂ ਇੱਥੋਂ PR apply ਕਰ ਸਕਦੇ ਹੋ, ਸਿੱਧਾ ਹੀ ਐਂਟਰ PR ਕਰਦੇ।
ਸਟੱਡੀ ਦੇ ਇੰਨੇ ਲੱਖਾਂ ਰੁਪਏ ਖਰਚਦਾ, ਹੁਣ ਆਪਣੇ ਬੱਚਿਆਂ ਸਮੇਤ PR ਲੈ ਕੇ ਤੇ ਪੰਜਾਬ 'ਚੋਂ ਜਾ ਸਕਦਾ, ਹੁਣ ਕੋਈ ਡਰ ਨਹੀਂ?
ਨਹੀਂ ਸਰ, ਬਿਲਕੁਲ। ਇਕਲੌਤੀ ਚੀਜ਼ ਸੀ ਕਿ ਸਰ ਦੇਖੋ, ਜਿਸ ਬੱਚੇ ਨੂੰ ਐਜੂਕੇਸ਼ਨ ਪ੍ਰਾਇਓਰਟੀ ਉਹ ਤਾਂ ਸਟੱਡੀ ਕਰੂਗਾ, ਲੇਕਿਨ ਜਿਸ ਬੱਚੇ ਨੂੰ ਇੱਦਾਂ ਕਿ ਲਾਈਫ ਸੈਟਲ ਕਰਨੀ ਹੈ, ਪਰਿਵਾਰ ਸੈੱਟ ਕਰਨਾ ਹੈ, ਉੱਥੇ ਜਾਣਾ ਹੈ, ਸਟੱਡੀ ਜਿਹਦਾ ਇੱਕ ਵੇ ਆਊਟ ਸੀਗਾ ਕਿ ਸਟੱਡੀ ਵੀ ਕਰਾਂਗੇ, ਉੱਥੇ ਕੰਮ ਕਰਾਂਗੇ ਤੇ ਸੈਟਲ ਹੋ ਜਾਵਾਂਗੇ। ਉਹਦੇ ਲਈ ਕੱਲ੍ਹ ਨੂੰ ਸਰਕਾਰ ਦਾ ਜਿਹੜਾ ਡਰ ਸੀਗਾ ਉਹ ਸਾਰਾ ਦੂਰ ਹੀ ਹੋ ਗਿਆ ਇਸ ਪ੍ਰੋਸੈਸ ਨਾਲ। ਜਿਸ ਦਿਨ ਤੁਸੀਂ ਇੱਥੇ ਕੈਨੇਡਾ ਤੇ ਐਂਟਰ ਕਰੋਗੇ, ਤੁਸੀਂ PR ਦੀ ਆਪਣੀ ਲੈ ਕੇ ਜਾਓਗੇ ਕਿ ਪਹਿਲਾਂ ਹੀ PR card ਤੁਹਾਡੇ ਹੱਥ ਹੋਣਾ ਹੈ, ਇੱਥੋਂ ਤੁਹਾਨੂੰ ਕਾਰਡ ਲੈਟਰ ਮਿਲੂਗਾ, ਤੁਸੀਂ ਏਅਰਪੋਰਟ ਜਾਣਾ, ਉਹਨਾਂ ਐਡਰੈਸ ਲੈਣਾ, ਉਸ ਐਡਰੈਸ ਤੇ ਤੁਹਾਨੂੰ PR card ਹੀ ਦੇ ਦੇਣਾ।
ਉੱਥੇ ਜਾ ਕੇ PR ਦੀ ਟੈਨਸ਼ਨ ਨਹੀਂ,
ਨਹੀਂ, ਕੋਈ ਟੈਨਸ਼ਨ ਨਹੀਂ। PR sir ਤੁਸੀਂ ਇੰਡੀਆ 'ਚ ਹੀ PR ਕਰ ਦੋਗੇ।
ਬੈਗ ਬੰਨ੍ਹ ਕੇ ਲੈ ਆਉਂਗੇ ਤੇ ਡਾਲਰ ਕਮਾ ਕੇ ਲਿਆਉਂਗੇ, ਇਹ ਹੋਇਆ ਜਾਂਦਾ।
ਬਿਲਕੁਲ ਬਿਲਕੁਲ ਸਰ। ਤਾਂ ਇਹ ਮੈਂ ਉਹਦੇ ਲਈ ਬੈਟਰ ਕਹੂੰਗਾ ਜਿਹੜਾ ਪ੍ਰੋਗਰਾਮ ਜਿਹਦੇ ਬੱਚੇ ਅਜੇ ਛੋਟੇ 11 12th class ਦੇ ਵਿੱਚ ਹੈ, ਕਿਉਂਕਿ ਆਪਾਂ ਇੰਨੇ ਹੀ ਪੈਸੇ ਅਗਰ ਬੈਚਲਰ ਡਿਗਰੀ ਕਰਾਉਂਦੇ ਬੱਚੇ ਨੂੰ ਤਾਂ $80,000 $70,000 ਅਸੀਂ ਫੀਸ ਦੇਵਾਂਗੇ, ਤਾਂ ਇੰਨੇ ਹੀ ਮਤਲਬ ਉਸ ਤੋਂ ਇੰਨੇ ਕੁ ਪੈਸੇ ਜਾਂ ਘੱਟ ਪੈਸੇ ਨਾਲ ਵੀ ਅਸੀਂ ਉੱਥੇ ਪਹੁੰਚ ਗਏ, ਸਾਡੀ ਪੂਰੀ ਪੂਰੀ ਫੈਮਿਲੀ ਹੀ PR ਹੋ ਗਈ।
ਜੇ ਸਟੱਡੀ ਦੀ ਗੱਲ ਕਰੀਏ ਤਾਂ ਪੈਸੇ ਨੂੰ ਲੈ ਕੇ ਵੀ ਹੈ।
ਬਹੁਤ ਸਾਰੇ ਇਲਾਕੇ ਇੱਦਾਂ ਦੇ ਸਰ, ਮੇਰੇ ਕੋਲ ਕਾਲਜ ਹੈਗਾ ਜਿਹਦੀ ਸਾਲ ਦੀ ਫੀਸ 4.5 ਲੱਖ ਰੁਪਏ ਸਿਰਫ। ਸਰਕਾਰੀ ਯੂਨੀਵਰਸਿਟੀ ਹੈਗੀ ਹੈ, ਤੁਸੀਂ ਉੱਥੇ ਜਾਓ, ਪੜ੍ਹੋ, ਵਰਕ ਪਰਮਿਟ ਵੀ ਤੁਹਾਨੂੰ ਮਿਲੂਗਾ। ਉੱਥੇ ਆਪਾਂ 12-12 13 ਲੱਖ ਰੁਪਏ ਸਾਲ ਦੀ ਫੀਸ ਦਿੰਦੇ, ਉੱਥੇ 4.5 ਲੱਖ ਨਾਲ ਕੰਮ ਸਰਦਾ। 9 ਲੱਖ ਨਾਲ ਤੁਸੀਂ ਦੇ ਕੇ ਕੋਰਸ ਪੂਰਾ ਕਰ ਸਕਦੇ ਸਰ, ਆਪਣਾ ਵਰਕ ਪਰਮਿਟ ਮਿਲੂਗਾ। ਜਿਸ ਦਿਨ ਤੁਹਾਡੀ ਪੜ੍ਹਾਈ ਖਤਮ ਕੀਤੀ, ਜੌਬ ਆਫਰ ਲਓ ਔਰ PR ਲੈ ਲਓ ਆਪਣੀ। ਤਾਂ ਇਹਨਾਂ ਦੇ ਇਲਾਕੇ ਹੈਗੇ, ਬੱਚੇ ਨੂੰ ਸਮਾਰਟ ਹੋਣਾ ਪੈਣਾ ਕਿ ਅਲਟੀਮੇਟ ਏਮ ਕੀ ਹੈਗਾ ਉਹਦਾ। ਅਗਰ ਉਹ ਕਹਿੰਦਾ ਮੈਂ ਜਾਣਾ ਹੀ ਟੋਰਾਂਟੋ, ਰਹਿਣਾ ਹੀ ਟੋਰਾਂਟੋ, ਤਾਂ ਠੀਕ ਹੈ, ਆਪਣੇ ਆਪ ਨੂੰ ਉਸ ਹਿਸਾਬ ਨਾਲ ਪ੍ਰਿਪੇਅਰ ਕਰਕੇ ਰੱਖੋ ਕਿ 2 ਸਾਲ ਪੜ੍ਹਾਂਗੇ, 3 ਸਾਲ ਦਾ ਵਰਕ ਪਰਮਿਟ ਮਿਲੂਗਾ, ਅਸੀਂ ਕੰਮ ਕਰਾਂਗੇ ਉੱਥੇ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਊਗਾ। ਹੋ ਗਏ ਤਾਂ ਵੀ ਠੀਕ ਹੈ, ਨਹੀਂ ਤਾਂ ਨਾ ਸਹੀ।
ਇੰਗਲੈਂਡ ਲਈ ਜਾਣਾ ਹੋਵੇ, ਯੂਕੇ ਜਾਣਾ ਹੋਵੇ ਤਾਂ ਉਹਦੇ ਲਈ ਕੀ ਹੈ, ਕਿੰਨਾ ਕੁ ਖਰਚਾ ਆ?
ਤਾਂ ਸਿਰਫ 7,65,000 'ਚ ਬੱਚਾ ਯੂਕੇ ਆਰਾਮ ਨਾਲ 6 ਮਹੀਨੇ ਦੀ ਫੀਸ ਦੇ ਕੇ ਜਾ ਸਕਦਾ।
ਲੋਕ ਤੇ ਏਜੰਟ ਜਿਹੜੇ ਹੋਰ ਨੇ ਉਹ 25-30 ਲੱਖ ਲਈ ਜਾਂਦੇ, ਤੁਸੀਂ ਕਿਵੇਂ ਭੇਜਦੇ ਹੋ?
ਸਰ ਦੇਖੋ, ਮਤਲਬ ਇਹ ਤਾਂ ਸਿੰਪਲ ਰੂਲ ਹੈਗਾ, ਅਗਰ ਆਪਾਂ ਇੱਥੇ ਕੈਲਕੂਲੇਸ਼ਨ ਕਰਦੇ ਹਾਂ ਤਾਂ ਸਿੱਧਾ ਹੈ ਕਿ 6 ਮਹੀਨੇ ਦੀ ਫੀਸ ਹੈ, ਸਾਲ ਦੀ ਅਗਰ ਫੀਸ ਹੀ 10,000 ਪਾਉਂਡ ਹੈਗੀ ਤਾਂ ਤੁਸੀਂ 5,000 ਦੇ ਦੋਗੇ, 5.5, 5 ਲੱਖ 60 70,000 ਪਾਉਂਡ ਦੇ ਹਿਸਾਬ ਨਾਲ ਉਹ ਬਣਨੀ ਹੈ। ਤੁਸੀਂ ਇੰਸ਼ੋਰੈਂਸ 1 ਸਾਲ ਦੀ ਮਾਸਟਰ ਡਿਗਰੀ, ਅਗਰ 1 ਸਾਲ ਦਾ ਇੰਸ਼ੋਰੈਂਸ ਹੈ ਕਿ ਤੁਹਾਡੀ 1,30,000 ਦੇ ਆਲੇ ਦੁਆਲੇ ਉਹ ਆ ਜਾਣਾ, ਤੁਹਾਡੀ ਐਮਬੈਸੀ ਫੀਸ ਵੀ ਇਨਕਲੂਡ ਕਰ ਲਵਾਂਗੇ ਤਾਂ 7 ਲੱਖ 65 70,000 ਦੇ ਕਰੀਬ ਹੀ ਬਣਨਾ ਤੁਹਾਡਾ। ਠੀਕ ਹੈ, ਤਾਂ ਖਰਚਾ ਹੀ ਇੰਨਾ, ਮੈਂ ਕਿੱਦਾਂ ਧੱਕੇ ਨਾਲ ਵਧਾ ਦਊਂਗਾ ਉਹਨੂੰ?
ਕਹਿਣ ਤੋਂ ਭਾਵ ਹੈ ਵੀ ਜਿਹੜੇ 25-25 ਲੱਖ ਖਰਚ ਕੇ ਜਾ ਰਹੇ, ਹੁਣ ਉਹਨਾਂ ਨੂੰ ਖਰਚਣ ਦੀ ਲੋੜ ਨਹੀਂ, ਉਹ 7.5 ਲੱਖ ਨਾਲ, 7.65 ਨਾਲ ਜਾ ਸਕਦੇ ਆ।
ਬਿਲਕੁਲ ਜਾ ਸਕਦੇ ਸਰ। ਕੱਲ੍ਹ ਨੂੰ ਰੇਟ ਘੱਟ ਜਾਵੇ ਬੱਚੇ ਤਾਂ 7.5 ਨਾਲ ਵੀ ਕੰਮ ਹੋ ਜਾਊਗਾ।
ਦਿਮਾਗ 'ਚ ਇੱਕ ਘੰਟੀ ਫਸੀ ਹੋਈ ਹੈ ਵੀ ਮੈਂ ਅਮਰੀਕਾ ਹੀ ਜਾਣਾ ਆ, ਮੈਂ ਡੌਂਕੀ ਰਾਹੀਂ 70 ਲੱਖ ਲੱਗ ਜਾ ਭਾਵੇਂ ਜ਼ਿੰਦਗੀ ਖਰਾਬ ਹੋ ਜਾਏ, ਮਾਂ ਬਾਪ ਰੁੱਲ ਜਾਣ। ਜੇ ਉਹ ਸਹੀ ਗਾਈਡ, ਤੁਹਾਡੇ ਵਰਗੇ ਕੰਸਲਟੈਂਟ ਜਿਹੜੇ ਸਹੀ ਗਾਈਡ ਦੇਣ ਤੇ ਘੱਟ ਪੈਸਿਆਂ ਦੇ ਨਾਲ ਉਹ ਜਿਹੜੇ ਸੁਪਨੇ ਸਾਕਾਰ ਕਰ ਸਕਦਾ ਹੈ।
ਜਿੱਦਾਂ ਆਪਾਂ ਤੁਸੀਂ ਗੱਲ ਕੀਤੀ 70 ਲੱਖ ਰੁਪਏ ਲਾ ਕੇ US enter ਕਰ ਜਾਂਦਾ ਹੈ। ਹੁਣ ਇੱਕ ਚੀਜ਼ ਮੈਨੂੰ ਦੱਸੋ, 70 ਲੱਖ ਰੁਪਏ ਤੋਂ ਘੱਟ ਪੈਸੇ ਲਾ ਕੇ ਅਗਰ ਤੁਹਾਡੀ ਫੈਮਿਲੀ ਦੀ ਫੈਮਿਲੀ PR ਹੁੰਦੀ ਹੈ ਤਾਂ ਅਲਟੀਮੇਟ ਤੁਹਾਡਾ ਪੈਸਾ ਹੀ ਕਮਾਉਣਾ ਸੀਗਾ। ਮੈਂ ਕਹਿੰਦਾ US ਵੀ ਜਾਣਾ ਹੈ, ਤੁਸੀਂ ਇੱਥੋਂ PR ਲੈ ਕੇ ਗਏ, 3 ਸਾਲ ਤੁਸੀਂ ਕੰਮ ਕਰੋ ਕੈਨੇਡਾ 'ਚ, ਤੁਸੀਂ ਸਿਟੀਜ਼ਨ ਹੋ ਜਾਓਗੇ। ਜਿਸ ਦਿਨ ਤੁਸੀਂ ਸਿਟੀਜ਼ਨ ਹੈ, ਤੁਸੀਂ US 'ਚ ਆਰਾਮ ਨਾਲ ਬਿਨਾਂ ਕਿਸੇ ਵੀਜ਼ੇ ਤੇ ਘੁੰਮ ਸਕਦੇ ਹੈ, ਘਰ ਲੈ ਸਕਦੇ ਹੈ, ਕੰਮ ਕਰ ਸਕਦੇ ਹੈ। ਕਿਉਂ ਅਸੀਂ ਜੰਗਲਾਂ ਦੇ ਰਾਹੀਂ ਜਾਣਾ, ਜਾਨ ਦਾ ਖਤਰਾ ਲੈਣਾ, 70 ਲੱਖ ਰੁਪਏ ਲਾਣਾ? ਬੱਚੇ ਤੇ ਮਾਪੇ ਤਰਸ ਜਾਂਦੇ ਕਿ ਬੱਚਾ ਕਦੋਂ ਆਊਗਾ ਇੱਥੇ। ਰੱਬ ਨਾ ਕਰੇ ਸਰ ਕਿਸੇ ਦੇ ਘਰ 'ਚ ਕੋਈ ਹਾਦਸਾ ਹੋ ਗਿਆ, ਬੱਚਾ ਆ ਨਹੀਂ ਸਕਦਾ। ਸਰ, ਯੂਰਪ 'ਚ ਮੇਰੇ ਕੋਲ ਰੈਜ਼ੀਡੈਂਸੀ ਆਪਸ਼ਨ ਵੀ ਹੈਗਾ, ਜਿੱਥੇ ਅਸੀਂ ਮਤਲਬ ਕੰਪਨੀ 'ਚ ਇਨਵੈਸਟ ਕਰਦੇ ਹਾਂ ਪੈਸੇ, 5 ਸਾਲ ਬਾਅਦ ਕੰਪਨੀ ਉਹੀ ਪੈਸਾ ਸਾਰਾ ਦਾ ਸਾਰਾ ਉਹਨਾਂ ਨੂੰ ਵਾਪਸ ਦੇ ਦਿੰਦੀ ਹੈ। ਨਾਲ ਤੁਹਾਨੂੰ ਰੈਜ਼ੀਡੈਂਸੀ ਕਾਰਡ ਮਿਲਦਾ, 5 ਸਾਲ ਤੱਕ ਤੁਸੀਂ ਰੈਜ਼ੀਡੈਂਸੀ ਰਹਿ ਰਹੇ ਹੈ ਉੱਥੇ। ਤੁਸੀਂ 5 ਸਾਲ ਰਹਿ ਕੇ ਕੰਮ ਕਰੋਗੇ, ਤੁਸੀਂ PR ਲੈ ਲਓਗੇ, ਤਾਂ ਜਿੰਨਾ ਪੈਸਾ ਤੁਸੀਂ ਲਾਇਆ ਉਹ ਤੁਹਾਨੂੰ ਵਾਪਸ ਮਿਲ ਗਿਆ, ਨਾਲ ਤੁਸੀਂ PR ਵੀ ਹੋਗੇ, ਨਾਲ ਤੁਸੀਂ ਕੰਮ ਕਰਨਾ।
ਸਵਾਲ ਜਿਹੜੇ ਆਪਾਂ ਉਹ ਕਰਾਂਗੇ ਜਿਹੜੇ ਲੋਕਾਂ ਦੇ ਮਨਾਂ ਵਿੱਚ ਨੇ, ਉਹ ਸਵਾਲ ਜਿਹੜੇ ਲੋਕਾਂ ਦੇ ਲਈ ਇੱਕ ਸੋਲੂਸ਼ਨ ਹੋਣਗੇ, ਜਿਹੜੇ ਡਰ ਨੇ ਉਹ ਦੂਰ ਹੋਣਗੇ। ਮੇਰਾ ਪਹਿਲਾ ਸਵਾਲ ਇਹ ਹੈ ਕਿ ਜਿਹੜੀ ਡਰ ਪੈ ਗਿਆ ਲੋਕਾਂ ਦੇ ਵਿੱਚ, ਕਿਉਂਕਿ ਅਮਰੀਕਾ ਦੇ ਜਹਾਜ਼ ਭਰ ਭਰ ਕੇ ਆਏ ਨੇ ਤੇ ਹੁਣ ਇਹ ਵੀ ਇਸ਼ੂ ਹੋ ਗਿਆ ਸੀ ਕਿ ਕੈਨੇਡਾ ਤੋਂ ਵੀ ਭਰ ਕੇ ਆਉਣੇ ਨੇ, ਇੰਗਲੈਂਡ ਤੋਂ ਵੀ ਆਉਣੇ ਨੇ। ਕੀ ਜਿਹੜਾ ਕੈਨੇਡਾ ਦਾ ਡਰ ਹੈ ਵੀ ਕੈਨੇਡਾ ਬੰਦ ਹੋ ਗਿਆ, ਇਹ ਕਿੰਨਾ ਸੱਚਾ ਆ?
ਨਹੀਂ ਸਰ, ਦੇਖੋ, ਇਦਾਂ ਦੀ ਕੋਈ ਇਮੀਗ੍ਰੇਸ਼ਨ ਪਾਲਿਸੀ ਕਿਤੇ ਆਪਾਂ ਗੱਲ ਕਰਦੇ, ਜਿਹੜੇ ਜਹਾਜ਼ ਵੀ ਮੁੜ ਕੇ ਆਏ ਉਹ ਸਾਰੇ ਕੱਚੇ ਬੰਦਿਆਂ ਲਈ ਸੀਗੇ। ਜਿਹੜੇ ਲੀਗਲ ਰਾਹੀਂ ਐਂਟਰ ਕਰਕੇ ਜਾਂਦੇ, ਜਿਹੜੇ ਲੀਗਲੀ ਐਂਟਰ ਕਰ ਰਹੇ, ਚਾਹੇ ਸਟੱਡੀ ਵੀਜ਼ਾ, ਵਰਕ ਵੀਜ਼ਾ, PR, ਜਿਸ ਵੀ ਤਰੀਕੇ ਨਾਲ ਜਾਂਦੇ, ਉਹਨਾਂ ਲਈ ਕੋਈ ਬੰਦ ਨਹੀਂ ਹੋਇਆ। ਤੁਸੀਂ ਅੱਜ ਵੀ ਜਿੰਨੀ ਮਰਜ਼ੀ ਐਪਲੀਕੇਸ਼ਨਾਂ ਲਾ ਸਕਦੇ ਆ।
ਪਰ ਅੱਜ ਕੈਨੇਡਾ ਦੇ ਬਹੁਤ ਸਾਰੇ ਰਿਫਿਊਜ਼ਲ ਆ ਰਹੇ ਨੇ, ਬੱਚੇ ਦੀਆਂ ਫਾਈਲਾਂ ਜਾਂਦੀਆਂ ਵਾਪਸ ਆ ਜਾਂਦੀਆਂ, ਫਿਰ ਕਿਉਂ ਬੰਦ ਕਿਉਂ ਹੋ ਰਹੀ ਹੈ ਫਾਈਲ, ਕਿਉਂ ਰਿਫਿਊਜ਼ ਹੋ ਰਹੀ ਹੈ?
ਸਰ ਦੇਖੋ, ਕੁਝ ਚੀਜ਼ ਚੇਂਜਸ ਕੀਤੇ ਸਰਕਾਰ ਨੇ, ਠੀਕ ਹੈ, ਆਪਾਂ ਨੂੰ ਅਪਡੇਟ ਹੋਣਾ ਪੈਣਾ ਆ। ਅਸੀਂ RCIC ਹੈਗੇ, ਸਾਡੀ ਫਰਮ 'ਚ ਮਤਲਬ ਆਪ ਵਕੀਲ, ਇਮੀਗ੍ਰੇਸ਼ਨ ਲਾਇਰ, ਕੰਸਲਟੈਂਟ ਜਿਹਨੂੰ ਕਹਿ ਦਿੰਦੇ ਆਪਾਂ RCIC, ਉਹ ਹੈਗੇ ਆ, ਤਾਂ ਸਾਨੂੰ ਹਰ ਚੀਜ਼ ਦਾ ਅਪਡੇਟ ਮਿਲਦਾ ਹੈ। ਅਗਰ ਇੱਕ ਏਜੰਟ ਅਪਡੇਟ ਹੀ ਨਹੀਂ ਹੋਊਗਾ, ਉਹ ਪੁਰਾਣੇ ਤਰੀਕੇ ਨਾਲ ਫਾਈਲ ਲਾਈ ਜਾਊਗਾ, ਤਾਂ ਉਹਦਾ ਫਿਰ ਰਿਫਿਊਜ਼ਲ ਹੀ ਆਣਾ ਆ। ਹੁਣ ਸਰਕਾਰ ਨੇ ਰੂਲ ਚੇਂਜ ਕੀਤਾ ਕਿ ਸਾਨੂੰ ਫੰਡ ਦੀ ਲੋੜ ਨਹੀਂ ਹੈਗੀ, GIC ਮਨਾ ਕਰਤਾ, ਕੰਪਲਸਰੀ ਨਹੀਂ ਹੈਗਾ। ਹੁਣ ਉਹਨਾਂ ਨੇ ਮਨਾ ਨਹੀਂ ਕੀਤਾ ਕਿ GIC ਨਹੀਂ ਚਾਹੀਦੀ, ਪਰ ਉਹ ਕਹਿੰਦੇ ਵੀ ਕੰਪਲਸਰੀ ਨਹੀਂ ਹੈ, ਤੁਸੀਂ ਦੇਣੀ ਤੁਸੀਂ ਦੇ ਸਕਦੇ ਹੈ। ਤੁਸੀਂ 6 ਮਹੀਨੇ ਦੀ ਫੀਸ ਦੇਣੀ, ਤੁਸੀਂ 6 ਦੀ ਦੇ ਦਿਓ, ਸਾਲ ਦੀ ਵੀ ਰਿਕੁਆਇਰਮੈਂਟ ਨਹੀਂ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਫੰਡ ਦੀ ਰਿਕੁਆਇਰਮੈਂਟ ਨਹੀਂ ਹੈ। ਉਹ ਸਾਲ ਦੀ ਫੀਸ ਔਰ GIC ਨਾਲ ਉਹਨਾਂ ਨੂੰ ਆਪਾਂ ਬੰਨ੍ਹ ਲਿਆ ਸੀਗਾ ਕਿ ਜਿਹਨੇ ਸਾਲ ਦੀ ਫੀਸ GIC ਦਿੱਤੀ, ਉਹਦਾ ਉਹਨਾਂ ਨੂੰ ਵੀਜ਼ਾ ਦੇਣਾ ਪੈਣਾ ਸੀਗਾ। ਫੰਡ ਤੇ ਰਿਫਿਊਜ਼ ਨਹੀਂ ਕਰਤੇ। ਉਹਨਾਂ ਨੇ ਉਹ ਚੀਜ਼ ਖਿੱਚ ਕੇ ਆਪਣੇ ਹੱਥ ਖੋਲ ਲਏ, ਹੁਣ ਉਹ ਕਿਸੇ ਵੀ ਬੱਚੇ ਨੂੰ ਰਿਫਿਊਜ਼ ਕਰ ਦਿੰਦੇ ਆ। ਤਾਂ ਜਿਸ ਬੱਚੇ ਕੋਲ ਪੈਸੇ ਇੰਡੀਆ 'ਚ ਹੈ ਨਹੀਂ, ਅਗਰ ਤੁਸੀਂ 90% ਆਫ ਰਿਫਿਊਜ਼ਲ ਸਟੱਡੀ ਕਰੋਗੇ, ਉਹ ਫਾਈਨਾਂਸ ਤੇ ਲਾਉਂਦੇ ਆ। ਇੱਥੋਂ ਸ਼ੋਅ ਵੀ ਹੋ ਰਿਹਾ, ਪਰ ਜਿਹੜਾ ਬੱਚਾ ਉੱਥੇ ਸਾਲ ਦੇ ਪੈਸੇ ਲੈ ਕੇ ਨਹੀਂ ਜਾਣਾ ਚਾਹੁੰਦਾ, ਉਹਦੇ ਕੋਲ ਪਹਿਲਾਂ ਹੀ ਪੈਸੇ ਘੱਟ ਫੀਲ ਹੁੰਦੇ ਫਿਰ ਸਰਕਾਰ ਨੂੰ, ਇਸ ਲਈ ਰਿਫਿਊਜ਼ ਕਰਦੇ ਆ।
ਤਾਂ ਹਰ ਇੱਕ ਮੈਥਡ ਬਣਦਾ ਹੈ ਕਿ ਬੱਚੇ ਨੂੰ ਇੱਥੇ ਸਾਲ ਦੀ ਫੀਸ ਵੀ ਦੇਣੀ ਚਾਹੀਦੀ, ਜਿੱਦਾਂ ਉਹ ਪਹਿਲਾਂ ਦਿੰਦੇ ਹੁੰਦੇ ਸੀਗੇ, ਜਿੱਥੇ ਉਹਨਾਂ ਨੂੰ ਸਾਲ ਦਾ GIC ਦਿੰਦੇ ਸੀਗੇ। ਪਹਿਲਾਂ ਬੱਚਾ ਆਪਣਾ ਹੀ ਪੈਸਾ ਆ ਉਹ ਦਵੇ, ਨਾਲ ਅਗਲੇ ਸਾਲ ਦਾ ਉਹਨੇ ਫਾਈਨੈਂਸ਼ੀਅਲ ਪਲਾਨ ਦੇਣਾ ਹੈ ਕਿ ਮੈਂ ਉੱਥੇ ਕਿੱਦਾਂ ਸਸਟੇਨ ਕਰਨਾ ਹੈ, ਕਿੱਦਾਂ ਰਹੂੰਗਾ, ਕੱਲ੍ਹ ਨੂੰ ਮੈਨੂੰ ਜੌਬ ਨਹੀਂ ਮਿਲਦੀ। ਜਿੱਦਾਂ ਸਰਕਾਰ ਨੂੰ ਇੱਕ ਡਰ ਕੀ ਹੈਗਾ ਕਿ ਬੱਚੇ ਨੂੰ ਅਗਰ ਜੌਬ ਨਹੀਂ ਮਿਲੀ, ਉਹਨੇ ਇੱਥੇ ਆ ਕੇ ਧਰਨੇ ਬਹਿ ਜਾਣਾ। ਆਪਾਂ ਇੰਡੀਆ ਦੇ, ਪੰਜਾਬ ਦੇ, ਹਰਿਆਣਾ ਦੇ ਕਾਫੀ ਬੱਚਿਆਂ ਨੇ ਇੱਦਾਂ ਧਰਨੇ ਦਿੱਤੇ ਕਿ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਜੌਬਸ ਹੈ ਨਹੀਂ, ਤਾਂ ਅਸੀਂ ਕੀ ਕਰਾਂਗੇ? ਤਾਂ ਇਸ ਲਈ ਸਰਕਾਰ ਨੂੰ ਉਹ ਸੇਫ ਦਿਖਾਣਾ ਪੈਣਾ ਕਿ ਸਾਡਾ ਬੱਚਾ ਜਿਹੜਾ ਜਾਊਗਾ, ਉਹਨੂੰ ਕੰਮ ਦੀ ਲੋੜ ਨਹੀਂ ਹੈਗੀ ਹੈ, ਅਸੀਂ ਉਹਨੂੰ ਸਪੋਰਟ ਕਰ ਸਕਦੇ ਹਾਂ।
ਵੈਸੇ ਜਿਵੇਂ ਤੁਸੀਂ ਦੱਸਿਆ ਕਿ ਉਹਨੂੰ ਫਾਈਲ ਦੀ ਜਿਹੜੀ ਹੈ ਕਿੱਦਾਂ ਹੁਣ ਲਾਉਣੀ ਚਾਹੀਦੀ ਹੈ, ਜਿਹੜੇ ਬੱਚਿਆਂ ਦੀ ਰਿਫਿਊਜ਼ਲ ਆ ਜਾਂਦੀ ਹੈ, ਅਗਰ ਉਹ ਫਾਈਲ ਲਾਉਂਦਾ ਤਾਂ ਕਿਵੇਂ ਉਹਨੂੰ ਤੁਸੀਂ ਤਿਆਰੀ ਦਿੰਦੇ ਹੋ, ਕਿਵੇਂ ਕੀ ਪ੍ਰੋਸੈਸ ਹੈ ਜਿਹੜਾ ਸਹੀ ਪ੍ਰੋਸੈਸ ਹੈ?
ਦੇਖੋ ਸਰ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਗੱਲ ਕੀ ਹੈਗੀ, ਤੁਹਾਨੂੰ ਰੀਜ਼ਨ ਪਤਾ ਹੋਣਾ ਚਾਹੀਦਾ ਆਪਣੀ ਫਾਈਲ ਬਾਰੇ ਜਦੋਂ ਦੁਬਾਰਾ ਵੀ ਲਾਣੀ ਹੈ। ਅਗਰ ਸਾਨੂੰ ਪੁਰਾਣਾ ਰਿਫਿਊਜ਼ਲ ਹੀ ਨਹੀਂ ਪਤਾ ਕਿ ਅਸੀਂ ਕਿਉਂ ਰਿਫਿਊਜ਼ ਹੋਏ ਹਾਂ, ਕਿਉਂਕਿ ਕੈਨੇਡਾ ਦੇ ਔਰ ਬਾਕੀ ਅਗਰ ਕੰਟਰੀ ਦੇ ਰਿਫਿਊਜ਼ਲ ਲੈਟਰ ਦੇਖੋਗੇ ਤੁਸੀਂ, ਯੂਕੇ ਦੇ, ਆਸਟ੍ਰੇਲੀਆ ਦੇ, ਉਹ ਸਾਰੀ ਚੀਜ਼ਾਂ ਕਵਰ ਕਰਕੇ ਲਾਉਂਦੇ ਕਿ ਬਈ ਤੁਹਾਡੀ ਐਪਲੀਕੇਸ਼ਨ 'ਚ ਇਹ ਅਸੀਂ ਦੇਖਿਆ, ਇਹ ਅਸੀਂ ਦੇਖਿਆ, ਸਾਨੂੰ ਇਸ ਚੀਜ਼ ਨਾਲ ਪ੍ਰੋਬਲਮ ਆ, ਅਸੀਂ ਉਹਨੂੰ ਦੂਰ ਕਰਦੇ ਤਾਂ ਉਹਨਾਂ ਨੇ ਵੀਜ਼ਾ ਦੇ ਦੇਣਾ। ਪਰ ਕੈਨੇਡਾ ਬਹੁਤ ਜਨਰਲ ਤੁਹਾਡਾ ਉਹ ਦਿੰਦਾ ਹੈ ਕਿ ਬਈ ਰਿਫਿਊਜ਼ਲ ਲੈਟਰ ਤੇ ਲਿਖਿਆ ਨਾ ਪਰਪਸ ਆਫ ਵਿਜ਼ਿਟ ਸਹੀ ਨਹੀਂ ਹੈ, ਫਾਈਨੈਂਸ਼ੀਅਲ ਆ ਜਾਂ ਕੋਈ ਵੀ ਇੱਦਾਂ ਦੀ ਚੀਜ਼। ਉਹਦੇ ਕੇਪ ਨੋਟਸ ਹੁੰਦੇ ਆ ਸਰ, ਇੱਕ ਵਕੀਲ ਕਢਾ ਸਕਦਾ ਹੈ ਜਾਂ ਇੱਕ ਕੈਨੇਡੀਅਨ ਸਿਟੀਜ਼ਨ ਉੱਥੇ ਕਢਾ ਸਕਦਾ ਹੈ। ਉਹ ਜਦੋਂ ਨੋਟਸ ਨਿਕਲ ਕੇ ਆਉਂਦੇ ਤਾਂ ਵੀਜ਼ਾ ਅਫਸਰ ਨੇ ਕੀ ਨੋਟ ਲਿਖਿਆ ਆਪਣੀ ਫਾਈਲ ਰਿਫਿਊਜ਼ ਕਰਦੇ ਟਾਈਮ, ਉਹ ਮਿਲਦਾ ਆ। ਪਹਿਲਾਂ ਅਸੀਂ ਉਹਨੂੰ ਪੜਾਂਗੇ ਕਿ ਫੰਡ ਰਿਕੁਆਇਰਮੈਂਟ ਸੀ, ਕੋਰਸ ਗਲਤ ਦੇ ਦਿੱਤਾ ਬੱਚੇ ਦੇ, ਬੈਂਡ ਘੱਟ ਸੀਗੇ, ਕੀ ਪ੍ਰੋਬਲਮ ਸੀਗੀ, ਐਕਚੁਅਲ ਪਰਸੈਂਟੇਜ ਘੱਟ ਸੀਗੀ ਬੱਚੇ ਦੀ। ਉਸ ਚੀਜ਼ ਨੂੰ ਫਿਰ ਅਸੀਂ ਆਪਣੇ ਰਿਫਿਊਜ਼ਲ ਨਾਲ ਟੈਕਲ ਕਰਦੇ। ਕੋਰਸ ਗਲਤ ਸੀਗਾ ਤਾਂ ਅਸੀਂ ਸਹੀ ਕੋਰਸ ਦੇਵਾਂਗੇ। ਅਗਰ ਬੱਚੇ ਦੇ ਨੰਬਰ ਘੱਟ ਹੈ ਤਾਂ ਜਸਟੀਫਿਕੇਸ਼ਨ ਦੇਵਾਂਗੇ ਕਿਉਂ ਨੰਬਰ ਘੱਟ ਸੀਗੇ, ਬੱਚਾ ਅੱਗੇ ਕਿੱਦਾਂ ਮਿਹਨਤ ਕਰੂਗਾ। ਤਾਂ ਹਰ ਚੀਜ਼ ਦਾ ਜਵਾਬ ਹੁੰਦਾ ਆ ਕਿ ਫੰਡਸ ਘੱਟ ਸੀਗੇ ਤਾਂ ਕਿੱਦਾਂ ਫੰਡਸ ਆ। ਏਜੰਟ ਕੀ ਕਰਦੇ ਆ, ਪੈਸੇ ਰਖਵਾ ਦਿੰਦੇ ਬੱਚੇ ਦੇ ਵਿਆਹ ਤੇ ਚੱਕੇ, ਅੱਜ ਰਖਵਾਤੇ, ਕਿੱਥੋਂ ਪੈਸਾ ਆਇਆ, ਕਿਹਨੇ ਦਿੱਤਾ ਆ, ਕਿਉਂ ਦਿੱਤਾ, ਸਰਕਾਰ ਕਿੱਦਾਂ ਭਰੋਸਾ ਕਰ ਲੂਗੀ? ਕੋਈ ਇੱਦਾਂ ਦਾ ਯੂਕੇ ਤਾਂ ਹੈ ਨਹੀਂ ਕਿ 28 ਦਿਨ ਪੁਰਾਣੇ ਚਾਹੀਦੇ, ਜਿੱਥੋਂ ਮਰਜ਼ੀ ਆ ਜਾਵੇ। ਆਸਟ੍ਰੇਲੀਆ ਵੀ ਤਾਂ 6-6 ਮਹੀਨੇ ਪੁਰਾਣੇ ਫੰਡਸ ਮੰਗਦਾ ਆ। ਤਾਂ ਸਾਨੂੰ ਇਹ ਚੀਜ਼ ਸ਼ੋਰ ਕਰਨੀ ਪੈਣੀ ਹੈ ਕਿ ਜਿਹੜੀ ਵੀ ਚੀਜ਼ ਆਪਾਂ ਕਰ ਰਹੇ ਫਾਈਲ 'ਚ, ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਕ ਵਧੀਆ ਤਰੀਕੇ ਨਾਲ ਲੱਗੀ ਹੋਵੇ, ਸਾਰੇ ਉਹਦੇ 'ਚ ਜਵਾਬ ਹੋਣ, ਵੀਜ਼ਾ ਅਫਸਰ ਦੇ ਕੰਸਰਨ ਦੂਰ ਕਰਾਂਗੇ ਤਾਂ ਵੀਜ਼ਾ ਦਊਗਾ।
ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਵੀ ਜੋ ਵੀ ਉਹਦੇ ਵਿੱਚ ਆਬਜੈਕਸ਼ਨ ਲੱਗਦੇ ਨੇ, ਉਹ ਜਿਹੜਾ ਵੀਜ਼ਾ ਅਫਸਰ ਆ ਉਹਦੀ ਕਲੈਰੀਫਿਕੇਸ਼ਨ ਹੋਣੀ ਚਾਹੀਦੀ ਵੀ ਆਹ ਚੀਜ਼ ਕਿੱਥੋਂ ਆਈ ਹੈ, ਆਹ ਚੀਜ਼ ਕੀ ਪੂਰਨ ਹੈ, ਆਹ ਮੈਨੂੰ ਡਾਊਟਫੁਲ ਹੈ, ਉਹਦੀ ਡਾਊਟ ਦੂਰ ਕਰਨਾ ਜਿਹੜਾ ਇਹੀ ਫਾਈਲ ਸਿੱਧੀ ਜਿਹੜੀ ਹੈ ਸਿਧਾਂਤ ਤੌਰ ਤੇ।
ਬਿਲਕੁਲ, ਇਤਨਾ ਕੀ ਸਿੰਪਲ ਹੈ ਸਰ, ਠੀਕ ਹੈ। ਲੇਕਿਨ ਚੱਕਰ ਕੀ, ਅਗਰ ਆਪਾਂ ਬੰਨ੍ਹ ਕੇ ਰਹਿ ਜਾਵਾਂਗੇ, ਫਾਈਲ ਆਈ ਦੁਬਾਰਾ ਚੱਕ ਕੇ ਲਾਤੀ, ਉਹ ਦੁਬਾਰਾ ਵੀ ਰਿਫਿਊਜ਼ਲ ਹੀ ਦੇਣਾ ਆ, ਕਿਉਂਕਿ ਆਪਾਂ ਉਹਦਾ ਕੰਸਰਨ ਹੀ ਦੂਰ ਨਹੀਂ ਕਰ ਰਹੇ। ਸਾਡੇ ਕੋਲ ਇੱਕ ਬੱਚਾ ਸੀਗਾ, ਉਹਦੇ ਨੰਬਰ ਘੱਟ ਸੀਗੇ, ਕਿੱਥੋਂ ਰਿਫਿਊਜ਼ਲ ਹੋ ਕੇ ਆਇਆ, ਉਹਦੇ ਨੰਬਰ 50% ਸੀਗੇ। ਉਹ ਕਹਿੰਦਾ, ਯਾਰ ਤੇਰੇ ਨੰਬਰ ਹੀ ਪਲੱਸ 2 ਚ ਘੱਟ ਲੱਗਦੇ ਆ, ਤੂੰ ਕਿੱਦਾਂ ਪੜ੍ਹ ਲਊਂਗਾ ਇੱਥੇ? ਉਹਦਾ ਡਾਊਟ ਇਹ ਸੀਗਾ, ਉਹਨੇ ਦੋ ਵਾਰੀ ਕਿੱਥੇ ਏਜੰਟ ਤੋਂ ਫਾਈਲ ਹੋਈ, ਤੀਜੇ ਏਜੰਟ ਕੋਲ ਫਾਈਲ ਹੋਈ, ਤਿੰਨੋਂ ਵਾਰ ਰਿਫਿਊਜ਼ ਹੋ ਗਿਆ। ਸਾਡੇ ਕੋਲ ਆਇਆ ਸੀ, ਕਿਹਾ ਪਹਿਲਾਂ ਤਾਂ ਤੇਰੇ ਨੋਟਸ ਕਢਾ ਕਿ ਵੀਜ਼ਾ ਅਫਸਰ ਨੂੰ ਤੇਰੀ ਐਕਚੁਅਲ ਪ੍ਰੋਬਲਮ ਕੀ ਹੈ, ਕਿ ਲੈਟਰ ਤੇ ਲਿਖਿਆ ਸੀਗਾ ਕਿ ਤੂੰ ਵਾਪਸ ਨਹੀਂ ਜਾਊਂਗਾ ਰਿਫਿਊਜ਼ਲ ਲੈਟਰ ਤੇ। ਨੋਟਸ ਆਏ, ਮਹੀਨਾ ਲੱਗਾ, ਫਿਰ ਉਹਨੂੰ ਜਸਟੀਫਾਈ ਦਿੱਤਾ ਕਿ ਉਹ ਜੈਨੂਇਨਲੀ ਬੱਚਾ ਬਿਮਾਰ ਸੀਗਾ ਪਲੱਸ 2 ਚ, 10ਵੀਂ ਦੇ ਉਹਦੇ ਨੰਬਰ ਵਧੀਆ ਸੀਗੇ। ਅਸੀਂ ਉਹਦਾ ਮੈਡੀਕਲ ਸਬਮਿਟ ਲਾਇਆ ਕਿ ਮੈਡੀਕਲ ਦੇਖੋ ਜੀ, ਮੈਂ ਬਿਮਾਰ ਸੀਗਾ, ਮੈਨੂੰ ਟਾਈਫਾਇਡ ਸੀਗਾ, ਮੈਂ ਪੇਪਰ ਦਿੱਤੇ ਕਿ ਮੇਰਾ ਸਾਲ ਨਹੀਂ ਖਰਾਬ ਹੋਊਗਾ। ਜਦੋਂ ਇਹ ਕੰਮ ਕਰਕੇ ਉਹਦੀ ਫਾਈਲ ਲਾਈ, ਉਹਨਾਂ ਰਿਜ਼ਲਟ ਦਿੱਤਾ, ਉਹਨੇ ਵੀਜ਼ਾ ਦੇਤਾ।
ਮਤਲਬ ਇਹ ਹੈ ਵੀ ਜਦੋਂ ਜਿਹੜਾ ਵੀਜ਼ਾ ਅਫਸਰ ਆਬਜੈਕਸ਼ਨ ਲਾਉਂਦਾ, ਜਦੋਂ ਉਹ ਤੁਸੀਂ ਦੇਖਦੇ ਹੋ ਕਿ ਇਹਨਾਂ ਨੇ ਕੀ ਆਬਜੈਕਸ਼ਨ ਲਾਇਆ ਵੀ ਤੇਰੇ ਨੰਬਰ ਘੱਟ ਨੇ, ਤੇਰਾ ਫੰਡ ਨਹੀਂ ਸਹੀ, ਜੋ ਪੇਪਰ ਵਰਕਿੰਗ ਹੈ, ਜਦੋਂ ਤੁਸੀਂ ਬਿਲਕੁਲ ਉਹ ਬਾਅਦ ਦੇ ਵਿੱਚ ਉਹਦੀ ਕਲੈਰੀਫਿਕੇਸ਼ਨ ਦੇ ਦਿੰਦੇ ਆ ਤਾਂ ਫਿਰ ਚਾਂਸ ਬਣਦੇ ਆ ਕਿ ਬੱਚੇ ਨੂੰ ਵੀਜ਼ਾ।
ਜੀ ਸਰ, ਬਹੁਤ ਵਧੀਆ ਚਾਂਸ ਹੋ ਜਾਂਦੇ, ਬਹੁਤ ਵਧੀਆ। ਸਿਰਫ ਗਾਰੰਟੀ ਵਰਡ ਆਪਾਂ ਯੂਜ਼ ਨਹੀਂ ਕਰ ਸਕਦੇ ਕਿਉਂਕਿ ਉਹ ਤੁਹਾਡਾ ਮੇਰਾ ਡਿਸੀਜਨ ਨਹੀਂ ਹੈਗਾ। ਜਿਹੜੇ ਏਜੰਟਸ ਗਾਰੰਟੀ ਯੂਜ਼ ਕਰਦੇ ਉਹ ਵੈਸੇ ਹੀ ਧੋਖਾ ਆ, ਠੀਕ ਹੈ। ਲੇਕਿਨ ਹਾਂ, ਅਗਰ ਗੱਲ ਕਰਦੇ ਹਾਂ ਆਪਾਂ ਤਾਂ ਬਹੁਤ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਹੈ। ਅਗਰ ਆਪਾਂ ਕਿਸੇ ਵੀ ਬੱਚੇ ਦੀ ਅਗਰ ਉਹਦੀ ਕਮੀ ਨੂੰ, ਉਹਨੇ ਡਾਊਟ ਨੂੰ ਦੂਰ ਕਰਤਾ ਤਾਂ ਉਹਦਾ ਆਟੋਮੈਟਿਕ ਕੰਸਰਨ ਦੂਰ ਹੋ ਗਿਆ, ਉਹਨੇ ਵੀਜ਼ਾ ਕਿਉਂ ਨਹੀਂ ਦੇਣਾ?
ਕਿਉਂਕਿ ਅੱਜ ਜੋ ਏਜੰਟ ਦਾ ਇੱਕ ਛਵੀ ਖਰਾਬ ਹੋ ਚੁੱਕੀ ਹੈ, ਬਹੁਤ ਸਾਰੇ ਕਹੇ ਗਏ ਏਜੰਟਾਂ ਦੇ ਉੱਤੇ ਧੱਬੇ ਲੱਗੇ ਗਏ ਕਿ ਏਜੰਟ ਨੇ ਐਂ ਕਰਤਾ, ਏਜੰਟ, ਕਿਉਂ ਹਰ ਪੇਰੈਂਟਸ ਵੀ ਚਾਹੁੰਦਾ ਕਿ ਮੈਂ ਪੈਸੇ ਦਿੰਦਾ, ਮੇਰੇ ਬੱਚਾ ਬਾਹਰ ਜਾਵੇ। ਬਹੁਤ ਸਾਰੇ ਪੇਰੈਂਟਸ ਦੇ ਪੈਸੇ ਵੀ ਖਰਾਬ ਹੁੰਦੇ ਨੇ। ਕੀ ਜਿਹੜੇ ਇਹੋ ਜਿਹੇ ਏਜੰਟ ਇਹ ਕਹਿੰਦੇ ਨੇ ਕਿ ਤੁਸੀਂ ਵਰਕ ਪਰਮਿਟ ਦਾ ਲਾਓ, ਤੁਸੀਂ ਇਹ ਵਿਜ਼ਟਰ ਦਾ ਲਾਓ, ਕੀ ਬੱਚੇ ਨੂੰ ਤੁਸੀਂ ਕਿਵੇਂ ਸੁਝਾਅ ਦਿੰਦੇ ਹੋ ਕਿ ਬੱਚੇ ਨੂੰ ਕਿਵੇਂ ਜਾਣਾ ਚਾਹੀਦਾ, ਕੀ ਸਹੀ ਰਸਤਾ ਹੈ?
ਸਰ ਦੇਖੋ, ਪੇਰੈਂਟਸ ਦਾ ਦਿਲ ਤਾਂ ਨਾ ਬੱਚੇ ਲਈ ਇੱਕਦਮ ਹੱਥ ਤੇ ਹੁੰਦਾ ਕਿ ਜੋ ਬੱਚਾ ਕਹਿ ਦੇਵੇ ਅਸੀਂ ਪੂਰਾ ਕਰ ਦਿੰਦੇ ਹਾਂ। ਤਾਂ ਬੱਚੇ ਨੂੰ ਕੀ ਹੁੰਦਾ, ਬਸ ਮੈਂ ਛੇਤੀ ਤੋਂ ਛੇਤੀ ਬਾਹਰ ਚਲ ਜਾਵਾਂ। ਇਸ ਦੋ ਪ੍ਰੋਬਲਮ ਨਾਲ ਏਜੰਟ ਨੂੰ ਸਭ ਤੋਂ ਜ਼ਿਆਦਾ ਫਾਇਦਾ ਏਜੰਟ ਚੱਕਦੇ ਇਸ ਗੱਲ ਦਾ। ਪੇਰੈਂਟ ਮਜਬੂਰ ਆ, ਬੱਚੇ ਨੂੰ ਕਾਹਲੀ ਆ। ਹੁਣ ਸਭ ਤੋਂ ਆਸਾਨ ਤਰੀਕਾ ਕੀ ਹੈ? ਵਰਕ ਪਰਮਿਟ ਸਵੇਰੇ ਲੈ ਦੋ। ਸਰ, ਜਿਹੜਾ ਬੱਚਾ ਪਲੱਸ 2 ਦਾ ਹੈ, ਉਹਨੇ ਕੋਈ ਕੰਮ ਕੀਤਾ ਨਹੀਂ, ਪੇਰੈਂਟਸ ਨੇ ਸਿਰਫ ਸਕੂਲ 'ਚ ਪੜ੍ਹਾਇਆ, ਟਿਊਸ਼ਨਾਂ ਲਾਈਆਂ, ਘਰ 'ਚ ਉਹਨੂੰ ਕੰਮ ਵਗੈਰਾ ਦਿੱਤਾ ਕਿ ਘਰ ਦੇ ਕੰਮ ਮਸਾਂ ਮਸਾਂ ਕਰਦੇ ਜੀ। ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਵੀਡੀਓ ਗੇਮ ਉਹ ਖੇਲ ਰਹੇ ਆ, ਬਾਹਰ ਦੀ ਗੇਮ ਬੰਦ ਹੋ ਗਈ, ਫਿਜ਼ੀਕਲ ਐਕਟੀਵਿਟੀ ਹੈ ਨਹੀਂ। ਹੁਣ ਉਹ ਬੱਚੇ ਨੂੰ ਆਪਾਂ ਕੰਸਟਰਕਸ਼ਨ ਵਰਕਰ, ਐਗਰੀਕਲਚਰ 'ਚ ਪਾ ਦੇਵਾਂਗੇ, ਉਸ ਬੱਚੇ ਨੂੰ ਉੱਥੇ ਕੰਮ ਨਹੀਂ ਕਰਨਾ, ਉਹਦੇ ਵੱਸ ਦਾ ਨਹੀਂ ਹੈਗਾ ਆ। ਉੱਪਰੋਂ ਪਲੱਸ 2 ਦਾ ਆ। ਪਹਿਲਾਂ ਕੀ ਹੁੰਦਾ ਸੀ ਕੈਨੇਡਾ, ਚਲੋ 2-4 ਸਾਲ ਬੱਚੇ ਨੇ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਮੈਨੇਜ ਕਰ ਲਿਆ, PR ਹੋ ਜਾਂਦੀ ਸੀ। ਹੁਣ ਵਰਕ ਪਰਮਿਟ ਦੀ PR ਵੀ ਨਹੀਂ ਹੁੰਦੀ, ਠੀਕ ਹੈ। ਤਾਂ ਲਾਰਜ ਅਮਾਉਂਟ ਆਫ ਮਨੀ ਲਾਤਾ, ਉੱਥੇ ਵੀ ਅਸੀਂ ਕੋਈ ਸਟੇਟਸ ਨਹੀਂ ਹੈਗਾ, 2 ਸਾਲ ਬਾਅਦ ਸਾਡਾ ਕੀ ਬਣੂਗਾ? ਤਾਂ ਮੇਰੇ ਸੁਜੈਸ਼ਨ, ਮੇਰੇ ਆਫਿਸ ਦਾ ਸਿਰਫ ਇੱਕੋ ਕ੍ਰਾਈਟੇਰੀਆ ਸਾਡਾ ਬੱਚੇ ਨੂੰ ਕਾਉਂਸਲ ਕਰਨ ਦਾ ਕਿ ਬਰਡਸ ਆਈ ਵਿਊ ਦੇਖੋ ਤੁਸੀਂ, ਵੱਡਾ ਦੇਖੋ ਕਿ ਆਪਣਾ ਅਲਟੀਮੇਟ ਗੇਮ ਕੀ ਹੈ। ਅਸੀਂ ਜਾ ਕੇ ਉੱਥੇ ਪੱਕੇ ਹੋਣਾ ਚਾਹੁੰਦੇ ਹਾਂ ਤਾਂ ਸਹੀ ਰਾਹ ਚੁਣੀਏ। ਜਾਂ ਤਾਂ ਅਸੀਂ PR ਹੀ ਲੈ ਲਈਏ, ਇੰਡੀਆ 'ਚੋਂ PR ਮਿਲਦੀ ਹੈ ਤਾਂ ਉਹ ਲੈ ਲਓ, ਖਤਮ ਹੋ ਗਏ, ਤੁਹਾਡਾ ਉਹ ਪ੍ਰੋਸੈਸ ਪੂਰਾ ਹੋ ਗਿਆ। ਜਾਂ ਫਿਰ ਸਹੀ ਰਾਹ ਚੁਣੋ, ਜਿੱਦਾਂ ਕਿ ਤੁਸੀਂ ਇੱਥੋਂ ਸਟੱਡੀ ਵੀਜ਼ਾ ਲਿਆ, ਤੁਸੀਂ ਇੱਦਾਂ ਦੇ ਕਾਲਜਾਂ 'ਚ ਜਾ ਸਕਦੇ ਆ ਕਿ ਜਿੱਥੇ ਤੁਹਾਨੂੰ PR ਛੇਤੀ ਮਿਲਦੀ ਹੈ। ਤੁਹਾਨੂੰ ਪੈਸੇ ਦਾ ਇਸ਼ੂ ਹੈ ਤਾਂ ਆਪਾਂ ਘੱਟ ਪੈਸੇ ਵਾਲਾ ਕਾਲਜ ਲੈ ਸਕਦੇ ਹਾਂ। ਜਾਂ ਫਿਰ ਅਸੀਂ ਇੱਦਾਂ ਜਾਈਏ, 2 ਸਾਲ 3 ਸਾਲ ਪੜ੍ਹਾਂਗੇ, ਵਰਕ ਪਰਮਿਟ ਲਵਾਂਗੇ, ਫਿਰ ਅਸੀਂ ਆਪਣੀ ਫਾਈਲ ਲਾਵਾਂਗੇ। ਉਹਦਾ ਬੈਨੀਫਿਟ ਬੱਚੇ ਨੂੰ ਲੌਂਗ ਟਰਮ ਮਿਲਣਾ ਆ, ਪੇਰੈਂਟਸ ਨੂੰ ਵੀਜ਼ੇ ਮਿਲਣੇ ਆ, ਪੇਰੈਂਟਸ ਜਾ ਸਕਦੇ ਆ। ਜਿਹੜਾ ਬੱਚਾ ਜਾਂਦਾ ਹੀ ਕੱਚਾ ਹੋ ਗਿਆ, ਉਹਦੇ ਲਈ ਨਾ ਉਹ ਵਾਪਿਸ ਆ ਸਕਦਾ, ਨਾ ਪੇਰੈਂਟਸ ਉਹਨੂੰ ਮਿਲਣ ਜਾ ਸਕਦੇ, ਉਹ ਤਾਂ ਰਾਹ ਬੰਦ ਕਰ ਲੈਂਦੇ ਆ।
ਤੇ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਵੀ ਇੱਥੋਂ ਜੇ ਵੀਜ਼ਾ ਜਾਣਾ ਹੋਵੇ, PR ਲੈ ਕੇ ਜਾਵੇ, ਕੀ ਪ੍ਰੋਸੀਜਰ ਹੈ? ਜੇ ਕਿਸੇ ਬੱਚੇ ਨੇ ਜਾਣਾ, PR ਲੈ ਕੇ ਇੱਥੋਂ ਜਾਣਾ, ਕੀ ਨਹੀਂ ਉਹਨੂੰ ਕੁਆਲੀਫਿਕੇਸ਼ਨ ਚਾਹੀਦੀ ਆ, ਕੀ ਉਹਨੂੰ ਆਈਲੈਟਸ ਦੇ ਵਿੱਚ ਉਹਨੂੰ ਕਿੰਨੇ ਬੈਂਡ ਚਾਹੀਦੇ ਨੇ, ਕੀ ਪ੍ਰੋਸੈਸ ਕੀ ਹੈ ਉਹਦਾ ਜਿਹੜਾ ਤੁਸੀਂ ਕਹਿੰਦੇ ਹੋ?
ਸਰ, ਜਿੱਦਾਂ ਹੁਣ ਤੁਸੀਂ ਸ਼ੁਰੂ ਕੀਤਾ ਸੀ, ਕੈਨੇਡਾ ਨੇ ਬੰਦ ਕਰਤਾ, ਜੇ ਬੰਦ ਕਰਤਾ ਹੋਊਗਾ ਤਾਂ PR ਦੇ ਪ੍ਰੋਗਰਾਮ ਨਹੀਂ ਹੈ। ਰੀਸੈਂਟਲੀ ਦੋ ਪ੍ਰੋਗਰਾਮ ਸਰਕਾਰ ਦੇ ਚੱਲਦੇ ਆ, ਇੱਕ ਨੋਵਾ ਸਕੋਸ਼ੀਆ ਨੋਮੀਨੇਸ਼ਨ ਪ੍ਰੋਗਰਾਮ, NSNP ਕਹਿੰਦੇ, ਇੱਕ RCIP ਹੁਣੇ ਹੁਣੇ ਰੀਸੈਂਟਲੀ ਓਪਨ ਹੋਇਆ ਹੈ। ਉਹਦੇ 'ਚ ਸਿਰਫ ਤੁਸੀਂ ਪਲੱਸ 2 ਅਗਰ ਹੈਗੇ ਹੈ, ਤੁਹਾਡੇ ਕੋਲ ਸਾਲ ਦਾ ਐਕਸਪੀਰੀਅੰਸ ਹੈ, ਉਹ ਕੰਸਟਰਕਸ਼ਨ ਵਰਕਰ ਹੋ ਸਕਦਾ ਹੈ, ਉਹ ਆਫਿਸ ਐਡਮਿਨਿਸਟ੍ਰੇਸ਼ਨ ਦਾ ਹੋ ਸਕਦਾ, ਸੇਲਸ ਦਾ, ਮਾਰਕੀਟਿੰਗ ਦਾ, HR ਦਾ, ਈਵਨ ਕਿ ਜਿਹੜੇ ਕਲੀਨਿੰਗ ਦਾ ਕੰਮ ਕਰਦੇ ਹੈ, ਉਹਨਾਂ ਦਾ ਹੋ ਗਿਆ। ਤੁਸੀਂ ਟੀਚਰ ਅਗਰ ਹੈਗੇ ਹੈ, ਤੁਹਾਡੇ ਕੋਲ ਬੀਐਡ ਅਗਰ ਹੈਗੀ ਹੈ, ਏਐਨਐਮ, ਜੀਐਨਐਮ, ਅਗਰ ਤੁਸੀਂ ਹੈਲਥ ਕੇਅਰ ਫੀਲਡ ਹੈ, ਤਾਂ ਆਲਮੋਸਟ ਸਾਰੇ ਫੀਲਡ ਮੈਂ ਕਵਰ ਕਰਤੇ। ਅਗਰ ਤੁਸੀਂ ਪਲੱਸ 2 ਕੀਤੀ ਹੈ, ਇੱਦਾਂ ਦੀ ਫੀਲਡ ਜਾਂ ਸਾਲ ਦਾ ਐਕਸਪੀਰੀਅੰਸ ਹੈਗਾ ਆ, ਤਾਂ ਤੁਸੀਂ ਇੱਥੋਂ PR apply ਕਰ ਸਕਦੇ ਹੋ। ਤੁਹਾਨੂੰ ਬੈਂਡ ਰਿਕੁਆਇਰਮੈਂਟ 5 ਨੋਟ ਲੈਸ ਦੈਨ 4.5 ਦੀ ਰਿਕੁਆਇਰਮੈਂਟ ਹੈ, ਜੋ ਕਿ ਬਹੁਤ ਹਾਈ ਨਹੀਂ ਹੈ। ਸਟੱਡੀ ਲਈ ਵੀ 6 ਬੈਂਡ ਤਾਂ ਚਾਹੀਦੇ ਹੀ ਹੈ, ਠੀਕ ਹੈ। ਇੰਨੇ ਕੁ ਬੈਂਡ ਤਾਂ ਸਰਕਾਰ ਵੀ ਦੇਖਦੀ ਕਿ ਆ ਕੇ ਕੱਲ੍ਹ ਨੂੰ ਕਿਸੇ ਨਾਲ ਗੱਲ ਕਰਨੀ ਪੈਗੀ ਤਾਂ ਤੁਸੀਂ ਗੱਲ ਤਾਂ ਕਰ ਸਕਦੇ ਹੈ। ਤੁਸੀਂ ਜਾਂਦੇ ਆ ਇੱਕ ਪ੍ਰੋਗਰਾਮ ਦੇ ਵਿੱਚ, ਇੱਥੋਂ ਆਪਾਂ ਵਰਕ ਪਰਮਿਟ ਤੇ ਐਂਟਰ ਕਰਦੇ, ਨਾਲ ਹੀ PR ਲੱਗ ਚੁੱਕੀ ਹੁੰਦੀ ਹੈ। ਬਾਏ ਦਾ ਟਾਈਮ ਅਸੀਂ ਉੱਥੇ ਪਹੁੰਚੇ, 2-3 ਮਹੀਨੇ ਕੰਮ ਕੀਤਾ, ਜਿਹੜੀ PR ਦੀ ਫਾਈਲ ਉਹ ਚੱਕੀ ਜਾਂਦੀ ਹੈ। ਦੂਜੇ ਤੇ ਅਸੀਂ ਸਿੱਧਾ ਹੀ ਐਂਟਰ PR ਕਰਦੇ ਹਾਂ। ਤਾਂ ਇਹ ਮੈਂ ਉਹਦੇ ਲਈ ਬੈਟਰ ਕਹੂੰਗਾ ਜਿਹੜਾ ਪ੍ਰੋਗਰਾਮ ਜਿਹਦੇ ਬੱਚੇ ਅਜੇ ਛੋਟੇ 11 12th class ਦੇ ਵਿੱਚ ਹੈ, ਕਿਉਂਕਿ ਆਪਾਂ ਇੰਨੇ ਹੀ ਪੈਸੇ ਅਗਰ ਬੈਚਲਰ ਡਿਗਰੀ ਕਰਾਉਂਦੇ ਬੱਚੇ ਨੂੰ ਤਾਂ $80,000, $70,000 ਅਸੀਂ ਫੀਸ ਦੇਵਾਂਗੇ, ਤਾਂ ਇੰਨੇ ਹੀ ਮਤਲਬ ਉਸ ਤੋਂ ਇੰਨੇ ਕੁ ਪੈਸੇ ਜਾਂ ਘੱਟ ਪੈਸੇ ਨਾਲ ਵੀ ਅਸੀਂ ਉੱਥੇ ਪਹੁੰਚ ਗਏ, ਸਾਡੀ ਪੂਰੀ ਪੂਰੀ ਫੈਮਿਲੀ ਹੀ PR ਹੋ ਗਈ।
ਮਤਲਬ ਇਹ ਡਰ ਖਤਮ ਹੋ ਜਾਂਦਾ ਕਿ ਜਾ ਕੇ ਜਿੱਦਾਂ ਬੱਚਾ ਇੱਥੋਂ ਸਟੱਡੀ ਕਰਕੇ ਜਾਂਦਾ ਹੈ, ਸਟੱਡੀ ਕਰਦਾ, ਉਹ ਤੋਂ ਬਾਅਦ ਵਰਕ ਪਰਮਿਟ, ਉਹ ਤੋਂ ਬਾਅਦ PR ਲਈ ਤਰਸ ਪੇਪਰ ਦਿੰਦਾ ਹੈ, ਨਹੀਂ ਨੰਬਰ ਲੈਂਦਾ ਪੁਆਇੰਟ, ਪਰ ਇਹ ਟੈਨਸ਼ਨਾਂ ਖਤਮ ਹੋ ਜਾਂਦੀਆਂ ਕਿ ਬੱਚੇ ਨੂੰ ਡਰ ਨਹੀਂ ਕਿ ਮੈਨੂੰ ਡਿਪੋਰਟ ਹੋਣਾ, ਸਿੱਧਾ ਜਾਏਗਾ, ਕੰਮ ਕਰੇਗਾ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ PR ਲੈ ਲਏਗਾ।
ਹਾਂ, ਮਤਲਬ ਦੋਨੋਂ ਆਪਸ਼ਨ ਬੱਚੇ ਕੋਲ ਹੈਗੇ। ਅਗਰ ਬੱਚਾ ਕਹਿੰਦਾ ਜੀ ਮੈਂ ਥੋੜ੍ਹਾ ਛੇਤੀ ਜਾਣਾ ਹੈ, ਪ੍ਰੋਸੈਸ ਥੋੜ੍ਹਾ ਤੇਜ਼ ਕਰਾਉਣਾ ਆ, ਤਾਂ ਨੋਵਾ ਸਕੋਸ਼ੀਆ ਚੱਲ ਜਾਊਗਾ, ਕਿਉਂਕਿ ਸਰਕਾਰ ਖੁਦ ਕਹਿੰਦੀ ਵੀ ਦੇਖੋ ਅਸੀਂ PR ਤਾਂ ਦੇ ਦਿੰਦੇ ਤੁਹਾਡੀ, ਲੇਕਿਨ PR ਨੂੰ 8 ਮਹੀਨੇ ਲੱਗਦੇ, ਤੁਸੀਂ 4 ਮਹੀਨੇ 'ਚ ਵਰਕ ਪਰਮਿਟ ਲੈ ਕੇ ਆਓ, ਕੰਮ ਸ਼ੁਰੂ ਕਰੋ ਆਪਣਾ, ਇੱਥੇ ਕੰਮ ਕਰੋ 4 ਮਹੀਨੇ, ਤੁਸੀਂ PR ਆਂਦੀ ਰਹੂਗੀ ਤੁਹਾਡੀ, ਠੀਕ ਹੈ। ਇੱਦਾਂ ਹੀ ਦੂਸਰਾ ਪ੍ਰੋਗਰਾਮ ਹੈ ਜਿਹਦੇ 'ਚ ਵਰਕ ਪਰਮਿਟ ਦਾ ਪ੍ਰੋਵੀਜ਼ਨ ਅਜੇ ਸਰਕਾਰ ਨੇ ਨਹੀਂ ਰੱਖਿਆ RCIP, ਉਹਨਾਂ ਕਹਿੰਦੇ ਵੀ ਸਿੱਧੇ ਤੁਸੀਂ ਆਓ ਤੇ ਆਪਣੀ PR ਲੈ ਲਓ। ਤਾਂ ਕੋਈ ਵੀ ਬੰਦਾ ਜਿਹੜਾ 40 ਸਾਲ ਤੱਕ ਦਾ ਵੀ ਹੈਗਾ, 45 ਸਾਲ ਦਾ ਵੀ, 50 ਸਾਲ ਦਾ ਵੀ, ਆਪਣੀ ਫੈਮਿਲੀ ਨੂੰ ਸੈੱਟ ਕਰਨਾ, ਜਿਹਦੇ ਘਰ 'ਚ ਦੋ ਬੱਚੇ ਹੈ, ਕੱਲ੍ਹ ਨੂੰ ਦੋਵਾਂ ਨੂੰ ਪੜ੍ਹਾਉਣ ਲੱਗ ਜਾਣਾ, ਤਾਂ ਉਹੀ 1.5 ਲੱਖ ਦਾ ਡਾਲਰ ਦਾ ਖਰਚਾ ਆ ਗਿਆ ਸਰ। ਔਰ ਇੱਕ ਬੱਚਾ ਜਾਊਗਾ ਤਾਂ ਦੂਜੇ ਨੇ ਵੀ ਕਹਿਣਾ ਹੀ ਹੈ ਕਿ ਮੈਂ ਵੀ ਜਾਣਾ ਆ। ਤਾਂ ਉਹ ਪੇਰੈਂਟਸ ਲਈ ਪੈਸੇ ਦਾ ਵੀ ਪ੍ਰੋਬਲਮ ਹੈ, ਫਿਰ ਬੱਚੇ ਲਈ ਵਰੀ ਕਰੀ ਜਾਣਗੇ। ਸਰਕਾਰ ਦੇ ਦੇਖੋ ਰੂਲਸ ਦਾ ਤਾਂ ਨਹੀਂ ਪਤਾ ਕਦੋਂ ਉਹਨਾਂ ਨੇ ਚੇਂਜ ਕਰ ਦੇਣਾ। ਤਾਂ ਇੱਕ ਸੇਫ ਆਪਸ਼ਨ ਹੋ ਜਾਂਦਾ ਕਿ ਆਪਾਂ PR ਸਿੱਧੀ ਲੈ ਸਕਦੇ ਹਾਂ। ਪੇਰੈਂਟਸ ਜਾਣ, ਵਾਈਫ ਅਗਰ ਲੈ ਲੈਂਦੀ ਤਾਂ ਹਸਬੈਂਡ ਔਰ ਬੱਚੇ ਨਾਲ ਜਾਓਗੇ, ਹਸਬੈਂਡ ਲੈ ਲੈਂਦੇ ਤਾਂ ਵਾਈਫ ਔਰ ਬੱਚੇ ਜਾਓਗੇ। ਕੱਲ੍ਹ ਨੂੰ ਲੱਗਦਾ ਪੇਰੈਂਟਸ ਦਾ ਨਹੀਂ ਇਨਕਲਾਈਨਡ ਹੈ, ਸਿਰਫ ਬੱਚਾ ਕਰਨਾ, ਪਰ ਸੇਫ ਹੀ ਹੈ, ਜਿੰਨੇ ਉਹਨਾਂ ਨੇ ਫੀਸਾਂ 'ਚ ਦੇਣੀ ਉਨੇ ਪੈਸੇ 'ਚ PR ਹੋ ਜਾਊਗਾ ਬੱਚਾ।
ਜਿਵੇਂ ਬੱਚਾ ਸਟੱਡੀ ਦੇ ਇੰਨੇ ਲੱਖਾਂ ਰੁਪਏ ਖਰਚਦਾ, ਹੁਣ ਆਪਣੇ ਬੱਚਿਆਂ ਸਮੇਤ PR ਲੈ ਕੇ ਤੇ ਪੰਜਾਬ 'ਚੋਂ ਜਾ ਸਕਦਾ, ਹੁਣ ਕੋਈ ਡਰ ਨਹੀਂ?
ਨਹੀਂ ਸਰ, ਬਿਲਕੁਲ। ਇਕਲੌਤੀ ਚੀਜ਼ ਸੀ ਕਿ ਸਰ ਦੇਖੋ, ਜਿਸ ਬੱਚੇ ਨੂੰ ਐਜੂਕੇਸ਼ਨ ਪ੍ਰਾਇਓਰਟੀ ਉਹ ਤਾਂ ਸਟੱਡੀ ਕਰੂਗਾ, ਲੇਕਿਨ ਜਿਸ ਬੱਚੇ ਨੂੰ ਇੱਦਾਂ ਕਿ ਲਾਈਫ ਸੈਟਲ ਕਰਨੀ ਹੈ, ਪਰਿਵਾਰ ਸੈੱਟ ਕਰਨਾ ਹੈ, ਉੱਥੇ ਜਾਣਾ ਹੈ, ਸਟੱਡੀ ਜਿਹਦਾ ਇੱਕ ਵੇ ਆਊਟ ਸੀਗਾ ਕਿ ਸਟੱਡੀ ਵੀ ਕਰਾਂਗੇ, ਉੱਥੇ ਕੰਮ ਕਰਾਂਗੇ ਤੇ ਸੈਟਲ ਹੋ ਜਾਵਾਂਗੇ। ਉਹਦੇ ਲਈ ਕੱਲ੍ਹ ਨੂੰ ਸਰਕਾਰ ਦਾ ਜਿਹੜਾ ਡਰ ਸੀਗਾ ਉਹ ਸਾਰਾ ਦੂਰ ਹੀ ਹੋ ਗਿਆ ਇਸ ਪ੍ਰੋਸੈਸ ਨਾਲ।
ਮਨ 'ਚ ਡਰ ਨਹੀਂ।
ਜਿਸ ਦਿਨ ਤੁਸੀਂ ਇੱਥੇ ਕੈਨੇਡਾ ਤੇ ਐਂਟਰ ਕਰੋਗੇ, ਤੁਸੀਂ PR ਦੀ ਆਪਣੀ ਲੈ ਕੇ ਜਾਓਗੇ ਕਿ ਪਹਿਲਾਂ ਹੀ PR card ਤੁਹਾਡੇ ਹੱਥ ਹੋਣਾ ਹੈ, ਇੱਥੋਂ ਤੁਹਾਨੂੰ ਕਾਰਡ ਲੈਟਰ ਮਿਲੂਗਾ, ਤੁਸੀਂ ਏਅਰਪੋਰਟ ਜਾਣਾ, ਉਹਨਾਂ ਐਡਰੈਸ ਲੈਣਾ, ਉਸ ਐਡਰੈਸ ਤੇ ਤੁਹਾਨੂੰ PR card ਹੀ ਦੇ ਦੇਣਾ।
ਉੱਥੇ ਜਾ ਕੇ PR ਦੀ ਟੈਨਸ਼ਨ ਨਹੀਂ, ਪੀਆਰ ਤੁਹਾਡੀ ਆਲਰੇਡੀ ਹੈ ਇੰਡੀਆ 'ਚ ਹੀ ਲੈ ਲੈ, ਪੰਜਾਬ 'ਚੋਂ ਹੀ ਤੁਸੀਂ ਇੱਥੋਂ ਸਾਰਾ ਕੁਝ ਕਰੋ, ਪੈਕੇਜ ਬੰਨ੍ਹ ਕੇ, ਬੈਗ ਬੰਨ੍ਹ ਕੇ ਲੈ ਆਉਂਗੇ ਤੇ ਡਾਲਰ ਕਮਾ ਕੇ ਲਿਆਉਂਗੇ, ਇਹ ਹੋਇਆ ਜਾਂਦਾ, ਡਰ ਨਹੀਂ ਰਹੇਗਾ ਕਿਸੇ ਚੀਜ਼ ਦਾ।
ਨਹੀਂ, ਕੋਈ ਟੈਨਸ਼ਨ ਨਹੀਂ। PR sir ਤੁਸੀਂ ਇੰਡੀਆ 'ਚ ਹੀ PR ਕਰ ਦੋਗੇ। ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਸਿੱਧਾ ਸਿੱਧਾ ਹੀ PR।
ਤੇ ਇੱਕ ਰੋਹਿਤ ਸਰ, ਇੱਕ ਸਵਾਲ ਹੋਰ ਹੈ, ਬਹੁਤ ਸਾਰੇ ਬੱਚੇ ਜਿਹੜੇ ਪਹਿਲਾਂ ਤੋਂ ਕੈਨੇਡਾ ਬੈਠੇ ਨੇ, ਟੈਨਸ਼ਨਾਂ 'ਚ ਨੇ ਕਿ ਪਤਾ ਨਹੀਂ ਕਦੋਂ ਸਾਨੂੰ ਡਿਪੋਰਟ ਕਰ ਦੇਣਾ, ਉਹਨਾਂ ਲਈ ਕੋਈ ਪਾਲਿਸੀ ਹੈ ਕਿ ਉੱਥੇ ਕੋਈ ਉਹਨਾਂ ਨੂੰ PR ਕਰਾਉਣ ਦੇ ਲਈ ਕੋਈ ਪਲਾਨ ਤੁਹਾਡਾ ਹੈ ਉੱਥੇ?
ਦੇਖੋ ਸਰ, ਅਗਰ ਆਪਾਂ ਥੋੜ੍ਹਾ ਵੀ ਅਗਰ ਆਪਾਂ ਅਵੇਅਰ ਹੁੰਦੇ, ਅਗਰ ਜਿੱਦਾਂ ਮੈਂ ਦੱਸਿਆ ਕਿ RCIC ਆ, ਅਸੀਂ ਰੈਗੂਲਰ ਨਿਊਜ਼ ਪੜ੍ਹਦੇ ਰਹਿੰਦੇ ਤੇ ਕੰਮ ਕਰਦੇ ਹਾਂ। ਇਸ ਟਾਈਮ ਤੇ ਸਰਕਾਰ ਦੀ ਪਹਿਲੀ ਪ੍ਰਾਇਓਰਟੀ ਉਹੀ ਬੱਚੇ ਜਿਨ੍ਹਾਂ ਨੂੰ ਉਹ PR ਦੇਣਗੇ।
ਪਰ ਉਹ ਪ੍ਰੋਸੈਸ ਨੂੰ 6 ਮਹੀਨੇ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ, ਸਵਾ ਸਾਲ ਵੀ ਲੱਗ ਸਕਦਾ, ਜਿਹਦੇ ਕੋਈ ਪੈਸਾ ਨਜਾਇਜ਼ ਖਰਚ ਨਹੀਂ ਹੋਣਾ ਬੱਚੇ ਦਾ। ਤਾਂ ਉਹਨੂੰ ਬਸ ਆਪਣਾ ਇੱਕ ਚੀਜ਼ ਮੇਨਟੇਨ ਕਰਕੇ ਰੱਖਣੀ, ਉਹਨੇ ਆਪਣੇ ਆਪ ਨੂੰ ਲੀਗਲੀ ਉੱਥੇ ਰੱਖਣਾ ਹੈ। ਮੇਰਾ ਵਰਡ ਜ਼ਰੂਰੀ ਹੈ, ਲੀਗਲੀ ਰੱਖਣਾ ਹੈ। ਤੁਸੀਂ ਓਵਰਸਟੇ ਨਹੀਂ ਕਰਨਾ, ਤੁਸੀਂ ਕੱਚੇ ਨਹੀਂ ਹੋਣਾ, ਕਿਉਂਕਿ ਉਹ ਤੁਹਾਡੇ ਸਾਰੀ ਚੀਜ਼ਾਂ ਖਰਾਬ ਕਰ ਦੂਗਾ। ਅਗਰ ਤੁਸੀਂ ਇੰਡੀਆ ਮੂਵ ਕਰਕੇ ਆਏ ਤਾਂ ਵੀ ਤੁਸੀਂ ਫਸ ਸਕਦੇ ਹੈ। ਤਾਂ ਤੁਸੀਂ ਆਪਣੇ ਆਪ ਨੂੰ ਕੈਨੇਡਾ ਹੀ ਰੱਖਣਾ ਔਰ ਲੀਗਲ ਰੱਖਣਾ। ਉਹਦੇ ਦੋ ਤਿੰਨ ਤਰੀਕੇ ਹੁੰਦੇ ਜੀ ਕਿ ਤੁਸੀਂ ਵਰਕ ਵੀ ਲੈ ਸਕਦੇ ਕਿਸੇ ਕੋ, ਤੁਸੀਂ ਸਟੱਡੀ ਪਰਮਿਟ ਐਕਸਟੈਂਸ਼ਨ ਵੀ ਕਰਾ ਸਕਦੇ ਹੋ। ਹੁਣ ਆਧੇ ਤੋਂ ਜ਼ਿਆਦਾ ਏਜੰਟ ਤੁਹਾਨੂੰ ਵਰਕ ਲਈ ਕਹਿਣਗੇ ਕਿ ਵਰਕ ਪਰਮਿਟ ਕਰਾ ਦਿੰਦੇ ਆ ਜੀ। ਰੀਜ਼ਨ ਕਿ ਤੁਹਾਡਾ 30, 40, 50 ਹਜ਼ਾਰ ਡਾਲਰ ਉਹਨਾਂ ਨੇ ਲੈ ਲੈਣਾ ਆ, ਕੰਮ ਤੁਹਾਨੂੰ ਦੇਣਾ ਨਹੀਂ, 2 ਸਾਲ ਤੱਕ ਤੁਸੀਂ ਬਣ ਗਏ, 2 ਸਾਲ ਬਾਅਦ ਅਗਰ ਕੁਝ ਨਹੀਂ ਹੋ ਤੁਸੀਂ ਕੀ ਕਰੋਗੇ? ਇਹਦੇ ਨਾਲੋਂ ਉਹੀ 30, 40 ਹਜ਼ਾਰ ਡਾਲਰ ਤੁਸੀਂ ਅਪਫਰੰਟ ਦੇਣ ਦੀ ਬਜਾਏ ਤੁਸੀਂ ਸਟੱਡੀ ਵੀਜ਼ਾ ਵੀ ਲੈ ਸਕਦੇ ਆ ਇੱਦਾਂ ਦੇ ਏਰੀਆ 'ਚ ਜਿੱਥੇ ਤੁਹਾਡੀ PR ਛੇਤੀ ਹੋ ਜਾਂਦੀ ਹੈ। ਉਹਦੇ ਸਟੱਡੀ ਦਾ ਵੀ ਹੈਲਪ ਹੋ ਗਿਆ, PR ਦਾ ਵੀ ਮਿਲ ਗਿਆ, ਲੀਗਲ ਸਟੇ ਵੀ ਮਿਲ ਗਿਆ। ਉਹੀ 30,000 ਦਾ ਕਾਲਜ ਤੁਸੀਂ ਫੜੋ ਜਿਹਦੇ ਸਾਲ ਦੀ ਫੀਸ 15,000 ਰਹਿ ਗਈ, 15,000 ਤੋਂ ਤੁਸੀਂ 7,000 ਦੇ ਕੇ ਕੰਮ ਸ਼ੁਰੂ ਕਰਾ ਸਕਦੇ। ਤੇ ਇੱਕ ਪੇਰੈਂਟਸ ਤੇ ਇੱਕ ਬੱਚੇ ਤੇ ਕਿੰਨਾ ਘੱਟ ਬਰਡਨ ਹੋ ਗਿਆ ਕਿ ਤੁਸੀਂ ਲੀਗਲ ਸਟੇ ਮੇਨਟੇਨ ਕਰਨਾ ਆ, ਤਾਂ ਆਪਾਂ LMIA ਨੂੰ ਕਿਉਂ ਜਾਣਾ ਆ ਕਿ ਉਹ ਪਰਚੇਜ਼ ਕਰ ਲਿਆ, ਆਪਾਂ ਉਹਦਾ ਖਰਚਾ ਲਾ ਲਿਆ, ਪੇਰੈਂਟਸ ਤੇ ਬਰਡਨ ਪਾਤਾ, ਨਹੀਂ ਹੁਣੇ ਜੀ 30, 35 ਹਜ਼ਾਰ ਡਾਲਰ ਸਾਨੂੰ ਦੇ ਦਿਓ, 40,000 ਦੇ ਦਿਓ। ਪੇਰੈਂਟਸ ਲਈ ਬਹੁਤ ਔਖਾ ਹੁੰਦਾ ਸਰ, ਬੱਚੇ ਲਈ ਵੀ ਇੰਨੇ ਪੈਸੇ ਜੋੜਨੇ ਔਖੇ ਹੈ।
ਮਤਲਬ ਉਹਨੂੰ ਲੀਗਲ ਸਟੇ ਉੱਥੇ ਜ਼ਰੂਰੀ ਹੈ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ।
ਤਾਂ ਕਿਉਂਕਿ ਸਾਡਾ ਆਫਿਸ ਸਰੀ ਹੈਗਾ ਸਰ, ਤਾਂ ਅਸੀਂ ਇਮੀਡੀਏਟਲੀ ਬੱਚੇ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਉਹਦੀ ਸੁਜੈਸ਼ਨ ਦਵਾਂਗੇ, ਕਿੱਦਾਂ ਉਹਦੀ PR ਕਰਾਣੀ ਹੈ, ਕਿੱਦਾਂ ਉਹਦਾ ਕੰਮ ਹੋਣਾ ਹੈ, ਕਿੱਦਾਂ ਕਾਲਜ ਦੇਣਾ ਹੈ, ਵਿਜ਼ਿਟਰ ਐਕਸਟੈਂਸ਼ਨ ਪਾਣਾ ਹੈ। ਹਰ ਬੱਚੇ ਦੀ ਸਰ ਦੇਖੋ ਪੁਰਾਣੀ ਪ੍ਰੋਫਾਈਲ ਨਾਲ ਅਗਲੀ ਪ੍ਰੋਫਾਈਲ ਨਾਲ ਚੀਜ਼ਾਂ ਦਾ ਫਰਕ ਆਣਾ ਹੈ। ਹੁਣ ਨਵੀਂ ਸਰਕਾਰ ਆਈ ਹੈ, ਉਹਨੇ ਆਂਦੇ ਆਂਦੇ ਦੋ ਕੁ ਡਰਾਅ ਕੱਢਣੇ ਸ਼ੁਰੂ ਕਰਤੇ ਹੈ, ਤਾਂ there is a high chance ਕਿ ਜਲਦੀ ਜਲਦੀ PR ਹੋਣਾ। ਬੱਚੇ ਨੂੰ ਲੀਗਲੀ ਮੇਨਟੇਨ ਕਰਨਾ ਹੈ। ਉਹਦੇ ਲਈ ਸਾਡੇ ਸਰੀ ਆਫਿਸ ਕਾਲ ਕਰ ਸਕਦਾ, ਨਵਾਂ ਸ਼ਹਿਰ ਆਫਿਸ ਕਾਲ ਕਰ ਸਕਦਾ ਹੈ। ਉਹਨਾਂ ਦੇ ਪੇਰੈਂਟਸ ਜਿਨ੍ਹਾਂ ਨੂੰ ਅਗਰ ਟੈਨਸ਼ਨ ਹੈਗੀ ਤਾਂ ਉਹ ਵੀ ਸਾਡੇ ਆਫਿਸ 'ਚ ਆ ਕੇ ਇੱਕ ਵਾਰੀ ਗੱਲ ਕਰ ਲੈਣ, ਅਸੀਂ ਬੱਚੇ ਨੂੰ ਸਿੱਧਾ ਆਫਿਸ ਉੱਥੇ ਦਾ ਗੱਲ ਕਰਾ ਸਕਦੇ ਉਹਨਾਂ ਦੀ।
ਕੈਨੇਡਾ ਦੇ ਵਿੱਚ ਜਾਂ ਤੇ ਸਟੱਡੀ ਜਾਂ ਫਿਰ PR ਦਾ। ਜੇ ਸਟੱਡੀ ਦੀ ਗੱਲ ਕਰੀਏ ਤਾਂ ਪੈਸੇ ਨੂੰ ਲੈ ਕੇ ਵੀ ਹੈ, ਕੋਈ ਇਦਾਂ ਦੇ ਕਾਲਜਸ ਵੀ ਹੈਗੇ ਜਿਹੜੇ ਘੱਟ ਪੈਸੇ ਦੇ ਉੱਤੇ ਬੱਚੇ ਦਾ ਅੱਗੇ ਜਾ ਕੇ ਫਿਊਚਰ ਜਿਹੜਾ ਆ ਜਾਂ ਉਹਨੂੰ ਉੱਥੇ ਜਾ ਕੇ ਸੈਟਲ ਕਰ ਸਕਦੇ? ਕਿਹੜੇ ਕਾਲਜ ਇਦਾਂ ਦੇ ਜਿਹੜੇ ਆਪਾਂ ਤੁਸੀਂ ਬੱਚੇ ਨੂੰ ਰਿਕਮੈਂਡ ਕਰੋਗੇ?
ਜੀ ਸਰ ਦੇਖੋ, ਬਹੁਤ ਜ਼ਰੂਰੀ ਸਵਾਲ ਸੀਗਾ, ਕਿਉਂਕਿ ਜ਼ਿਆਦਾਤਰ ਅਗਰ ਆਪਾਂ ਕਾਲਜ ਦੇਖੀਏ ਤਾਂ 18-20 ਹਜ਼ਾਰ ਡਾਲਰ ਸਾਲ ਦੀ ਫੀਸ ਨਾਲ ਆਉਂਦੇ ਜਿਨ੍ਹਾਂ ਦਾ ਵਰਕ ਪਰਮਿਟ ਮਿਲਦਾ ਹੈ। ਜਦ ਆਪਾਂ ਪ੍ਰਾਈਵੇਟ ਕਾਲਜ ਲੈ ਲੈਂਦੇ ਆ, ਇੱਥੇ ਬੱਚੇ ਨੂੰ ਮਿਸਗਾਈਡ ਕਰਤਾ ਜਾਂ ਜੈਨੂਇਨ ਵੀ ਦੱਸਤਾ, ਕਈ ਵਾਰ ਬੱਚਾ ਹੋ ਜਾਂਦਾ ਨਹੀਂ ਮੈਂ ਤਾਂ ਸਰੀ ਜਾਣਾ ਆ, ਮੈਨੂੰ ਪ੍ਰਾਈਵੇਟ ਕਾਲਜ ਲੈ ਦਿਓ, ਪਰ ਉਹ ਬੱਚਾ ਜਾ ਕੇ ਰਿਅਲਾਈਜ਼ ਕਰਦਾ ਕਿ ਪੈਸੇ ਤਾਂ ਦੇ ਤੇ ਹੁਣ ਮੈਨੂੰ ਵਰਕ ਪਰਮਿਟ ਨਹੀਂ ਮਿਲਣਾ, ਅੱਗੇ PR ਫੇਰ ਨਹੀਂ ਹੋਣੀ ਹੈ। ਤਾਂ ਇੱਕ ਚੀਜ਼ ਸਾਨੂੰ ਬਹੁਤ ਜ਼ਰੂਰੀ ਸਮਝਣੀ ਕਿ ਪਹਿਲਾਂ ਤਾਂ ਅਸੀਂ ਸਰੀ, ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਇਹਨਾਂ ਏਰੀਆ 'ਚੋਂ, ਵੱਡੀ ਸਿਟੀ 'ਚੋਂ ਸਾਨੂੰ ਦੂਰ ਜਾਣਾ ਪੈਣਾ ਆ, ਕਿਉਂਕਿ ਇਹਨਾਂ ਨੂੰ ਸਰਕਾਰ ਨੇ ਕੋਈ ਫੇਵਰ ਨਹੀਂ ਕਰੀ ਬੱਚੇ ਲਈ। ਉਹ ਚਾਹੁੰਦੀ ਹੀ ਹੈਗੀ ਇੱਥੋਂ ਬੱਚੇ ਜਾਣ ਤਾਂ ਇੱਥੇ ਹਾਊਸਿੰਗ ਦਾ ਕ੍ਰਾਈਸਿਸ ਦੂਰ ਹੋਵੇ, ਇੱਥੇ ਜੌਬ ਦਾ ਕ੍ਰਾਈਸਿਸ ਦੂਰ ਹੋਵੇ। ਤਾਂ ਬਹੁਤ ਸਾਰੇ ਇਲਾਕੇ ਇੱਦਾਂ ਦੇ ਸਰ, ਮੇਰੇ ਕੋਲ ਕਾਲਜ ਹੈਗਾ ਜਿਹਦੀ ਸਾਲ ਦੀ ਫੀਸ 4.5 ਲੱਖ ਰੁਪਏ ਸਿਰਫ, ਸਰਕਾਰੀ ਯੂਨੀਵਰਸਿਟੀ ਹੈਗੀ ਹੈ, ਤੁਸੀਂ ਉੱਥੇ ਜਾਓ, ਪੜ੍ਹੋ, ਵਰਕ ਪਰਮਿਟ ਵੀ ਤੁਹਾਨੂੰ ਮਿਲੂਗਾ। ਉੱਥੇ ਆਪਾਂ 12-12, 13 ਲੱਖ ਰੁਪਏ ਸਾਲ ਦੀ ਫੀਸ ਦਿੰਦੇ, ਉੱਥੇ 4.5 ਲੱਖ ਨਾਲ ਕੰਮ ਸਰਦਾ। 9 ਲੱਖ ਨਾਲ ਤੁਸੀਂ ਦੇ ਕੇ ਕੋਰਸ ਪੂਰਾ ਕਰ ਸਕਦੇ ਸਰ, ਆਪਣਾ ਵਰਕ ਪਰਮਿਟ ਮਿਲੂਗਾ। ਅਗਰ ਤੁਸੀਂ ਕਹਿੰਦੇ ਸਰ PR ਵਾਲਾ ਇਲਾਕਾ ਹੈ ਤਾਂ ਅਗੇਨ ਟੋਰਾਂਟੋ ਤੋਂ ਆਪਾਂ ਬਾਹਰ ਨਿਕਲਦੇ, ਵੈਂਕੂਵਰ ਤੋਂ ਬਾਹਰ ਨਿਕਲਾਂਗੇ, ਦੂਰ ਜਾਣਾ ਪੈਣਾ, ਲੇਕਿਨ ਤੁਸੀਂ ਜਾਓਗੇ, 2 ਸਾਲ ਦੀ ਫੀਸ 30,000 ਡਾਲਰ ਹੈ, ਉੱਥੇ 2 ਸਾਲਾਂ ਦੀ ਫੀਸ ਅਸੀਂ 40,000 ਦੇ ਰਹੇ ਹਾਂ। ਨਾਲ ਤੁਹਾਨੂੰ ਪੜ੍ਹਦੇ, ਜਿਸ ਦਿਨ ਤੁਹਾਡੀ ਪੜ੍ਹਾਈ ਖਤਮ ਕੀਤੀ, ਜੌਬ ਆਫਰ ਲਓ ਔਰ PR ਲੈ ਲਓ ਆਪਣੀ।
ਤਾਂ ਇਹਨਾਂ ਦੇ ਇਲਾਕੇ ਹੈਗੇ, ਬੱਚੇ ਨੂੰ ਸਮਾਰਟ ਹੋਣਾ ਪੈਣਾ ਕਿ ਅਲਟੀਮੇਟ ਏਮ ਕੀ ਹੈਗਾ ਉਹਦਾ। ਅਗਰ ਉਹ ਕਹਿੰਦਾ ਮੈਂ ਜਾਣਾ ਹੀ ਟੋਰਾਂਟੋ, ਰਹਿਣਾ ਹੀ ਟੋਰਾਂਟੋ, ਤਾਂ ਠੀਕ ਹੈ, ਆਪਣੇ ਆਪ ਨੂੰ ਉਸ ਹਿਸਾਬ ਨਾਲ ਪ੍ਰਿਪੇਅਰ ਕਰਕੇ ਰੱਖੋ ਕਿ 2 ਸਾਲ ਪੜ੍ਹਾਂਗੇ, 3 ਸਾਲ ਦਾ ਵਰਕ ਪਰਮਿਟ ਮਿਲੂਗਾ, ਅਸੀਂ ਕੰਮ ਕਰਾਂਗੇ ਉੱਥੇ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਊਗਾ। ਹੋ ਗਏ ਤਾਂ ਵੀ ਠੀਕ ਹੈ, ਨਹੀਂ ਤਾਂ ਨਾ ਸਹੀ। ਲੇਕਿਨ ਅਗਰ ਬੱਚੇ ਨੇ ਸੈਟਲ ਹੋਣਾ ਇੰਪੋਰਟੈਂਟ ਹੈ, ਤਾਂ ਉਹਨੂੰ ਪਹਿਲਾਂ ਉਹ 2 ਸਾਲ ਆਪਣੇ ਆਪ ਨੂੰ ਦੂਰ ਕਰਨਾ ਪੈਣਾ ਹੈ ਕਿ ਉਹ ਡਿਸੀਜਨ ਹਾਰਡ ਲੈ ਲਵੇ। 4-6 ਮਹੀਨੇ ਦਿੱਕਤ ਆਂਦੀ ਹੈ ਸਰ। ਮੈਂ ਕਿਸੇ ਬੱਚਾ ਹੈ, ਛੋਟਾ ਹੈ, ਸਮਝ ਨਹੀਂ ਆਉਂਦਾ, ਪਰ ਸਾਡੇ ਰੈਫਰੈਂਸਸ ਹੁੰਦੇ ਆ, ਜੇ ਸਾਡੇ ਥਰੂ ਜਾਂਦਾ ਤਾਂ ਅਸੀਂ ਹੋਰ ਬੱਚਿਆਂ ਨੂੰ ਕਹਿ ਦੇਵਾਂਗੇ, ਥੋੜ੍ਹੀ ਹੈਲਪ ਕਰਾ ਦੇਵਾਂਗੇ। ਆਫਿਸ ਕੈਨੇਡਾ ਬੈਠਾ ਹੈ, ਬੱਚੇ ਨੂੰ ਕੋਈ ਰੈਂਟ ਦੀ ਪ੍ਰੋਬਲਮ ਆ ਰਹੀ ਹੈ, ਕੋਈ ਲੱਭਣ ਦੀ ਦਿੱਕਤ ਆਂਦੀ ਹੈ, ਉਹ ਜਿੰਨੀ ਹੈਲਪ ਅਸੀਂ ਕਰਾ ਸਕਦੇ ਅਸੀਂ ਬੱਚੇ ਦੀ ਕਰਾ ਕੇ ਦੇਵਾਂਗੇ ਤਾਂ ਕਿ ਬੱਚਾ ਇੱਕ ਵਾਰੀ ਰੱਖ ਲਵੇ।
ਛੋਟੀ ਮੋਟੀ ਹੈਲਪ ਹੋ ਸਕਦੀ ਹੈ।
ਛੋਟੇ ਏਰੀਆ 'ਚ ਸਰ ਉਹਦੇ ਕੋਸਟ ਘੱਟ ਜਾਂਦੀ ਹੈ, ਰਹਿਣ ਦੇ ਖਰਚੇ ਘੱਟ ਲੱਗਦੇ ਉਹਦੇ, ਤਾਂ ਅਗਲੇ ਦੇ ਪੈਸੇ ਵੀ ਬਚਣੇ ਹੈ, ਖਰਚੇ ਘੱਟ ਨੇ, ਨਾਲ PR ਦੇ ਬੈਨੀਫਿਟ ਮਿਲ ਰਹੇ ਹੈ, ਸਸਤੇ 'ਚ ਵਰਕ ਪਰਮਿਟ ਮਿਲ ਰਿਹਾ, ਤਾਂ ਉਹ ਬੱਚੇ ਨੂੰ ਅਵੇਅਰ ਹੋਣਾ ਪੈਣਾ ਹੈ ਸਰ ਕਿ ਥੋੜ੍ਹਾ ਜਿਹਾ ਜ਼ਿੱਦ ਕਰ ਲੈਣਗੇ, ਅਗਰ ਸਰੀ ਜਾਣਾ ਹੈ ਤਾਂ ਨਹੀਂ ਹੋਊਗਾ।
ਬਿਲਕੁਲ ਵੀ ਮਤਲਬ ਇਹ ਨਹੀਂ ਕਿ ਇੱਕ ਸਟੇਟ ਤੇ ਹੀ ਵੀ ਮੈਂ ਸਰੀ ਜਾਂ ਟੋਰਾਂਟੋ ਜਾਂ ਬਰੈਂਪਟਨ ਹੀ ਰਹਿਣਾ, ਪਰ ਜੇ ਅਗਰ ਮੈਂ ਲਾਈਫ ਸੈਟਲ ਕਰਨੀ ਹੈ, ਆਪਣੇ ਆਪ ਨੂੰ ਦੂਆ ਕਰਨਾ, ਆਪਣਾ ਮਨ ਮਾਰਨਾ ਪਏਗਾ ਕਿ ਮੈਂ ਛੋਟੇ ਸਟੇਟ ਜਾਵਾਂ, ਭਾਵੇਂ ਔਖਾ ਹੋਵੇ, ਪਰ ਬਾਅਦ ਚ ਜਿਹੜਾ ਹੈ ਸੌਖਾ ਹੋ ਸਕਦਾ, ਉਹਨੂੰ PR ਵੀ ਈਜ਼ੀ ਹੋ ਜਾਏਗੀ, ਪੜ੍ਹਨਾ ਵੀ ਈਜ਼ੀ ਹੈ, ਘੱਟ ਫੀਸ ਹੈ। ਸੋ ਮਤਲਬ ਬਹੁਤ ਸਾਰੇ ਜਿਹੜੇ ਬੱਚੇ ਇਦਾਂ ਦੇ ਵੱਡਿਆਂ ਦੇ ਸਟੇਟਾਂ ਜਿਹੜੇ ਆ, ਉਹਨਾਂ ਨੂੰ ਨਿਕਲਣਾ ਚਾਹੀਦਾ ਉੱਥੋਂ ਤੇ ਆਪਣੀ ਜਿਹੜੀ ਲਾਈਫ ਹੈ।
ਬਿਲਕੁਲ ਸਰ, ਬਿਲਕੁਲ ਸਰ, ਕਿ ਥੋੜ੍ਹਾ ਵੱਡਾ ਅਗਰ ਸੋਚਣਾ ਹੈ ਆਪਾਂ ਨੂੰ, ਬੱਚਾ ਨਾ ਇਮੀਡੀਏਟ ਸੋਚਦਾ ਕਿ ਅਗਲੇ 6-8 ਮਹੀਨੇ 'ਚ ਮੇਰੇ ਨਾਲ ਕੀ ਹੋਣਾ ਹੈ। ਥੋੜ੍ਹਾ ਜਿਹਾ ਵੱਡੇ ਆਪ ਨੂੰ ਸੋਚੋ, ਆਪਣੀ ਫੈਮਿਲੀ ਬਾਰੇ ਸੋਚੋ, ਉਹਨਾਂ ਦੇ ਪੈਸੇ ਬਾਰੇ ਸੋਚੋ। ਅੱਜ ਉਹਨਾਂ ਨੇ ਔਖੇ ਸੌਖੇ ਕਰੇ ਪੈਸੇ ਲਾਤੇ, ਕੱਲ੍ਹ ਨੂੰ ਫੇਰ ਪ੍ਰੋਬਲਮ 'ਚ ਖੜੇ ਹੋ ਗਏ ਤਾਂ ਬਣਦਾ ਨਹੀਂ। ਜਿੱਦਾਂ ਤੁਸੀਂ ਸਵਾਲ ਪੁੱਛਿਆ ਹੀ ਸੀਗਾ, ਜਿਹੜੇ ਬੱਚੇ ਆਊਟ ਆਫ ਸਟੇਟਸ ਹੋਣ ਲੱਗੇ ਉਹਨਾਂ ਦਾ ਕੀ ਬਣ ਸਕਦਾ, ਉਹ ਜੀ ਇਸੀ ਕਰਕੇ ਖੜੇ ਹੈ। ਜੇ ਪਹਿਲਾਂ ਸਹੀ ਡਿਸੀਜਨ ਕੀਤਾ ਹੁੰਦਾ ਤਾਂ ਪੈਸਾ ਨਹੀਂ ਲੱਗਦਾ ਉਹਨਾਂ ਦਾ, ਜਾਂ ਉਹ PR ਰਾਹ 'ਚ ਲੈ ਜਾਂਦੇ।
ਇੰਗਲੈਂਡ ਦੇ ਵਿੱਚ ਜਾਣਾ ਹੋਵੇ, ਯੂਕੇ ਜਾਣਾ ਹੋਵੇ ਤਾਂ ਉਹਦੇ ਲਈ ਕੀ ਹੈ, ਕਿੰਨਾ ਕੁ ਖਰਚਾ ਆਇਆ?
ਸਰ ਦੇਖੋ, ਯੂਕੇ ਵੀ ਜਿੱਦਾਂ ਹਾਈ ਇਨ ਡਿਮਾਂਡ ਆ, ਆਪਾਂ ਕਰ ਸਕਦੇ ਹਾਂ। ਹੁਣ ਯੂਕੇ 'ਚ ਵੀ ਸਰ ਸੇਮ ਹੀ ਪ੍ਰੋਬਲਮ ਹੈ। ਅਗਰ ਬੱਚਾ ਕਹਿੰਦਾ ਮੈਂ ਸਵੇਰੇ ਲੰਡਨ ਜਾਣਾ, ਕਿੱਥੇ ਜਾਣਾ, ਤਾਂ ਬਜਟ ਵੱਧ ਜਾਂਦਾ ਬੱਚੇ ਦਾ। ਅਗਰ ਬੱਚਾ ਥੋੜ੍ਹਾ ਸਮਾਰਟਲੀ ਮੂਵ ਕਰਦਾ ਹੈ ਮਾਸਟਰ ਡਿਗਰੀ ਦਾ, ਤਾਂ ਸਿਰਫ 7,65,000 'ਚ ਬੱਚਾ ਯੂਕੇ ਆਰਾਮ ਨਾਲ 6 ਮਹੀਨੇ ਦੀ ਫੀਸ ਦੇ ਕੇ ਜਾ ਸਕਦਾ।
ਓਨਲੀ 7,65,000।
ਜੀ।
ਪਰ ਲੋਕ ਤੇ ਏਜੰਟ ਜਿਹੜੇ ਹੋਰ ਨੇ ਉਹ 25 30 ਲੱਖ ਲਈ ਜਾਂਦੇ, ਤੁਸੀਂ ਕਿਵੇਂ ਭੇਜਦੇ ਹੋ?
ਸਰ ਦੇਖੋ, ਮਤਲਬ ਇਹ ਤਾਂ ਸਿੰਪਲ ਰੂਲ ਹੈਗਾ। ਅਗਰ ਆਪਾਂ ਇੱਥੇ ਕੈਲਕੂਲੇਸ਼ਨ ਕਰਦੇ ਹਾਂ ਤਾਂ ਸਿੱਧਾ ਹੈ ਕਿ 6 ਮਹੀਨੇ ਦੀ ਫੀਸ ਹੈ, ਸਾਲ ਦੀ ਅਗਰ ਫੀਸ ਹੀ 10,000 ਪਾਉਂਡ ਹੈਗੀ ਤਾਂ ਤੁਸੀਂ 5,000 ਦੇ ਦੋਗੇ, 5.5, 5 ਲੱਖ 60 70 ਹਜ਼ਾਰ ਪਾਉਂਡ ਦੇ ਹਿਸਾਬ ਨਾਲ ਉਹ ਬਣਨੀ ਹੈ। ਜੇ ਤੁਸੀਂ ਇੰਸ਼ੋਰੈਂਸ 1 ਸਾਲ ਦੀ ਮਾਸਟਰ ਡਿਗਰੀ, ਅਗਰ 1 ਸਾਲ ਦਾ ਇੰਸ਼ੋਰੈਂਸ ਹੈ ਕਿ ਤੁਹਾਡੀ 1,30,000 ਦੇ ਆਲੇ ਦੁਆਲੇ ਉਹ ਆ ਜਾਣਾ ਹੈ, ਤੁਹਾਡੀ ਐਮਬੈਸੀ ਫੀਸ ਵੀ ਇਨਕਲੂਡ ਕਰ ਲਵਾਂਗੇ ਤਾਂ 7 ਲੱਖ 65 70 ਹਜ਼ਾਰ ਦੇ ਕਰੀਬ ਹੀ ਬਣਨਾ ਤੁਹਾਡਾ। ਠੀਕ ਹੈ, ਤਾਂ ਖਰਚਾ ਹੀ ਇੰਨਾ, ਮੈਂ ਕਿੱਦਾਂ ਧੱਕੇ ਨਾਲ ਵਧਾ ਦਊਂਗਾ ਉਹਨੂੰ?
ਕਹਿਣ ਤੋਂ ਭਾਵ ਹੈ ਵੀ ਜਿਹੜੇ 25 25 ਲੱਖ ਖਰਚ ਕੇ ਜਾ ਰਹੇ, ਹੁਣ ਉਹਨਾਂ ਨੂੰ ਖਰਚਣ ਦੀ ਲੋੜ ਨਹੀਂ, ਉਹ 7.5 ਲੱਖ ਨਾਲ, 7.65 ਨਾਲ ਜਾ ਸਕਦੇ ਆ।
ਬਿਲਕੁਲ ਜਾ ਸਕਦੇ ਸਰ। ਕੱਲ੍ਹ ਨੂੰ ਰੇਟ ਘੱਟ ਜਾਵੇ ਬੱਚੇ ਤਾਂ 7.5 ਨਾਲ ਵੀ ਕੰਮ ਹੋ ਜਾਊਗਾ ਸਰ।
ਤੇ ਵੱਧ
ਵੱਧ ਜਾਏਗਾ ਤਾਂ ਸਰ ਥੋੜ੍ਹਾ ਬਹੁਤ ਜੋ ਪਾਉਂਡ ਦਾ ਰੇਟ ਵੱਧਦਾ, ਕਿਉਂਕਿ ਸਰ ਦੇਖੋ ਫੀਸ ਹੀ ਹੈ, ਆਪਾਂ ਹਰ ਚੀਜ਼ ਉਹੀ ਰੱਖੀ ਹੈ ਜਿਹੜੀ ਅਗਲੇ ਦੇ ਬੱਚੇ ਨੇ ਸਾਹਮਣੇ ਮੂਹਰੇ ਰੱਖੀ ਹੋਣੀ ਹੈ, ਆਪਣੇ ਖਾਤੇ 'ਚੋਂ ਬੱਚਾ ਕੰਮ ਕਰਾਊਗਾ।
ਕਿ ਯੂਕੇ ਦੇ ਵਿੱਚ ਵਿਦ ਸਪਾਊਸ ਜਾ ਸਕਦਾ ਹੈ। ਜ਼ਿਆਦਾਤਰ ਕੀ ਹੁੰਦਾ ਕਿ ਬੱਚੇ ਕਹਿੰਦੇ ਵਿਆਹ ਕਰਾ ਲਿਆ, ਕੁੜੀ ਨੇ ਆਈਲੈਟਸ ਕੀਤੀ, ਉਹ ਮੁੰਡਾ ਨਾਲ ਚਲਾ ਗਿਆ, ਮੁੰਡੇ ਨੇ ਆਈਲੈਟਸ ਕੀਤੀ, ਕੁੜੀ ਨਾਲ ਚਲੀ ਗਈ। ਇਹ ਪਲਾਨ ਹੈ?
ਸਰ ਦੇਖੋ, ਬਿਲਕੁਲ ਹੈਗਾ ਸਰ। ਲੋਕਾਂ ਨੂੰ ਪਹਿਲਾਂ ਮਨ ਸੀਗਾ ਕਿ ਯੂਕੇ ਨੇ ਜਿਹਦਾ ਸਪਾਊਸ ਬੰਦ ਕਰਤਾ। ਹਾਂ, ਕੁਝ ਰੂਲ ਚੇਂਜ ਕੀਤੇ ਲਾਸਟ ਈਅਰ ਤੱਕ, ਪਿਛਲੇ ਸਾਲ ਤੱਕ ਪਲੱਸ 2 ਵਾਲਾ ਬੱਚਾ ਵੀ ਜਾ ਸਕਦਾ ਸੀਗਾ, ਠੀਕ ਹੈ। ਲੇਕਿਨ ਹੁਣ ਕੀ ਹੈਗਾ, ਹੁਣ ਪਲੱਸ 2 ਵਾਲਾ ਬੱਚਾ ਨਹੀਂ, ਗ੍ਰੈਜੂਏਟ ਹੀ ਹੋਣਾ ਚਾਹੀਦਾ ਹੈ ਬੱਚਾ। ਜ਼ਿਆਦਾਤਰ ਕਾਲਜ ਅੱਛੇ ਬੈਂਡ ਮੰਗਦੇ ਆ, ਪਰ ਅਗਰ ਹੁਣ ਸਾਡੇ ਕੋਲ ਪ੍ਰੋਡਕਟ ਹੈਗਾ ਜਿਹਦੇ ਵਿੱਚ ਜਿਹੜਾ ਕਾਲਜ ਹੈਗਾ ਐਲਪੀਯੂ ਤੋਂ ਪੰਜਾਬ ਯੂਨੀਵਰਸਿਟੀ, ਅਗਰ ਚੰਡੀਗੜ੍ਹ ਯੂਨੀਵਰਸਿਟੀ ਅਗਰ ਤੁਸੀਂ ਹੈਗੇ ਆ, ਤੁਹਾਡਾ ਫਸਟ ਡਿਵੀਜ਼ਨ ਹੈਗਾ ਹੈ, ਤੁਹਾਨੂੰ ਅਸੀਂ ਐਮਓਆਈ ਬੇਸ ਤੇ ਵੀ ਆਫਰ ਲੈਟਰ ਲੈ ਕੇ ਦੇ ਸਕਦੇ, ਕਾਲਜ ਦਾ ਕੰਮ ਕਰਾ ਸਕਦੇ, ਆਪਣੇ ਸਪਾਊਸ ਨੂੰ ਵੀ ਲੈ ਕੇ ਜਾ ਸਕਦੇ। ਉਹ ਹੈਗੇ ਆਪਸ਼ਨ। ਤਾਂ ਇੱਦਾਂ ਨਹੀਂ ਹੈਗਾ, ਅਗਰ ਬੈਂਡ ਲੈਣੀ ਹੈ, ਤੁਹਾਡੇ ਕੋਲ ਮਲਟੀਪਲ ਆਪਸ਼ਨ ਖੁੱਲ ਜਾਂਦੇ। ਸਾਲ ਦਾ ਕੋਰਸ ਹੈ, 2 ਸਾਲ ਦਾ ਵੀ ਕੋਰਸ ਹੈ, ਵਰਕ ਪਰਮਿਟ 2 ਸਾਲ ਦਾ ਮਿਲਦਾ ਹੈ, ਤਾਂ ਹਰ ਚੀਜ਼ ਹੈਗੀ ਹੈ ਸਾਡੇ ਕੋਲ ਅਵੇਲੇਬਲ। ਬੱਚਾ ਆਏ ਸਾਡੇ ਕੋਲ, ਕੁਐਰੀ ਕਰੇ, ਆਪਣੀ ਪ੍ਰੋਫਾਈਲ ਅਸੈਸ ਕਰਾਏ, ਉਸ ਹਿਸਾਬ ਨਾਲ ਜੋ ਉਹਦੇ ਲਈ ਸਹੀ ਹੋਊਗਾ ਅਸੀਂ ਦੱਸ ਦੇਵਾਂਗੇ।
ਮਤਲਬ ਸਭ ਤੋਂ ਵੱਡੀ ਗੱਲ ਹੈ ਤੁਹਾਡੀ ਕੁਐਰੀ ਜਿਹੜੀ ਹੈ, ਤੁਹਾਨੂੰ ਤੁਸੀਂ ਕਹਿੰਦੇ ਕਾਉਂਸਲਿੰਗ ਕਰਨੀ ਜਿਹੜੀ ਬੱਚੇ ਦੀ ਬਹੁਤ ਜ਼ਰੂਰੀ ਹੈ। ਕਾਉਂਸਲਿੰਗ ਜਿਹੜੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ ਔਰ ਜਿਹਦੇ ਥਰੂ ਜਿਹੜਾ ਬੱਚੇ ਦਾ ਇੱਕ ਮਾਈਂਡ ਸੈਟ ਹੁੰਦਾ ਕਿ ਮੈਂ ਕਿਵੇਂ ਪਲਾਨ ਕਰਨਾ ਹੈ, ਕਿਉਂਕਿ ਬਹੁਤ ਸਾਰੇ ਟਰੈਵਲ ਏਜੰਟ ਹੈ ਸਿਰਫ ਤੇ ਗੱਲ ਕਰਦੇ ਆ ਪੈਸੇ ਦੀ, ਉਹਨੂੰ ਸੁਪਨਾ ਦਿਖਾਲਦੇ ਵੀ ਤੈਨੂੰ ਜਹਾਜ਼ ਚੜਾ ਦੇਣਾ, ਤੈਨੂੰ ਉੱਥੇ ਪੱਕਾ ਕਰ ਦੇਣਾ, ਤੈਨੂੰ LMIA ਲੈ ਦੇਣੀ, ਤੈਨੂੰ ਜਾਂਦੇ PR ਕਰਾ ਦੇਣੀ, ਪਰ ਬੱਚਾ ਉੱਥੇ ਧੱਕੇ ਖਾਂਦਾ, ਰੁਲਦਾ ਆ। ਪੈਸੇ ਪੇਰੈਂਟਸ ਦੇ ਇੱਧਰੋਂ ਜਾਂਦੇ ਨੇ, ਜਿੰਨਾ ਚਿਰ ਪੜ੍ਹਦਾ ਸਾਰਾ ਹੀ ਜਾਂ ਵਰਕ ਕਰਦਾ, ਇੱਥੋਂ ਪੇਮੈਂਟ ਜਾਂਦੇ। ਤੁਹਾਡਾ ਇੱਕ ਪਲਾਨ ਇਹ ਹੈ ਕਿ ਤੁਸੀਂ ਘੱਟ ਪੈਸੇ ਦੇ ਨਾਲ ਚਾਹੇ ਯੂਕੇ ਹੈ ਚਾਹੇ ਕੈਨੇਡਾ ਹੈ, ਵਿਦ ਪਲਾਨ ਭੇਜਦੇ ਹੋ ਜਾਂ PR ਲੈ ਕੇ ਭੇਜਦੇ ਹੋ ਤਾਂ ਕਿ ਬੱਚੇ ਨੂੰ ਅੱਗੇ ਜਾ ਕੇ PR ਲੈਣ ਦੀ ਪ੍ਰੋਬਲਮ ਨਾ ਆਵੇ।
ਬਿਲਕੁਲ ਸਰ।
ਇਹ ਤੁਹਾਡਾ ਪਲਾਨ ਕੀ ਹੈ ਮਤਲਬ?
ਸਰ ਦੇਖੋ, ਬਹੁਤ ਮਤਲਬ ਸਰ ਦੇਖੋ, ਅਸੀਂ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਏ ਹਾਂ। ਮੈਂ ਖੁਦ ਪੈਸੇ ਦੀ ਕਿੱਲਤ ਆਪਣੇ ਘਰਾਂ 'ਚ ਦੇਖੀ ਹੈ, ਕਿੱਦਾਂ ਕਿੱਦਾਂ ਅਸੀਂ ਗਰੋ ਕੀਤਾ ਹੈ, ਤਾਂ ਸਾਨੂੰ ਸਮਝ ਆਂਦਾ ਹੈ ਕਿ ਲੋਕਾਂ ਨੂੰ ਪੈਸੇ ਇਕੱਠੇ ਕਰਨੇ ਕਿਤਨੇ ਮੁਸ਼ਕਿਲ ਹੈ। ਸ਼ਾਇਦ ਬੱਚਾ ਨਹੀਂ ਸਮਝਦਾ, ਉਹ ਨਿਆਣਾ ਹੁੰਦਾ, ਉਹਨੂੰ ਕਹਿੰਦਾ ਵੀ ਜਿੱਦਾਂ ਮਰਜ਼ੀ ਲਾਏ। ਹੁਣ ਫਾਦਰ ਆਪਣੀ ਜ਼ਮੀਨਾਂ ਕੋਈ ਵੇਚ ਰਿਹਾ, ਕੋਈ ਉਧਾਰਾਂ ਤੇ ਚੱਕਦਾ ਆ, ਪੇਰੈਂਟਸ ਨੂੰ ਬਹੁਤ ਟਰਬਲ ਆਉਂਦੀ ਉੱਥੇ ਜਾ ਕੇ। ਬੱਚਾ, ਅੱਜ ਦਾ ਬੱਚਾ ਮੈਂ ਪਰਸਨਲੀ ਫੀਲ ਕਰਦਾ, ਉੱਦਾਂ ਦਾ ਵੀ ਨਹੀਂ ਹੈਗਾ ਜਿੱਦਾਂ ਸ਼ਾਇਦ ਸਾਡੀ ਜਨਰੇਸ਼ਨ ਜਾਂ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ ਆਪਣੇ ਸਰ ਤੇ ਲੈ ਜਾਂਦੀ ਸੀ ਕਿ ਪੇਰੈਂਟਸ ਨੂੰ ਨਹੀਂ ਤੰਗ ਕਰਨਾ, ਅਸੀਂ ਆਪ ਜਿੱਦਾਂ ਮਰਜ਼ੀ ਹੋ ਜਾਵਾਂਗੇ। ਅੱਜ ਦਾ ਬੱਚਾ ਪਹਿਲੇ ਦਿਨ ਹੀ ਕਹਿ ਦਿੰਦਾ, ਨਹੀਂ ਮੇਰਾ ਤਾਂ ਇੱਥੇ ਕੰਮ ਨਹੀਂ ਬਣਦਾ, ਮੈਂ ਤਾਂ ਆਉਣ ਲੱਗਾ। ਹੁਣ ਉਹ ਇੰਨਾ ਪੈਸਾ ਸਟੇਕ ਤੇ ਲਾ ਕੇ ਉਹ ਘਬਰਾ ਜਾਣਗੇ ਸਰ। 25 ਲੱਖ ਦੇ ਕੇ ਜੇ ਬੱਚਾ ਕੱਲ੍ਹ ਨੂੰ ਕਹੂਗਾ ਮੈਂ ਮੁੜ ਕੇ ਆਉਣ ਲੱਗਾ, ਮੈਂ ਕੱਚਾ ਹੋ ਗਿਆ, ਉਹਨਾਂ ਲਈ ਸਭ ਖਤਮ ਹੈ। ਉਹ ਪੇਰੈਂਟਸ ਬੱਚੇ ਲਈ ਫਿਊਚਰ ਲਈ ਕਰਦੇ ਆ, ਤਾਂ ਅਸੀਂ ਸੋਚਦੇ ਵੀ ਬੱਚੇ ਦੇ ਪੈਸੇ ਬਚਣ, ਬੱਚਾ ਬੈਟਰ ਲਾਈਫ ਤੇ ਜਾਏ, ਬੱਚਾ ਸਹੀ ਲੀਗਲ ਸਟੇਟਸ ਤੇ ਰਹੇ, ਤਾਂ ਕਿ ਕੱਲ੍ਹ ਨੂੰ ਆਪਣੇ ਪੇਰੈਂਟਸ ਨੂੰ ਬੁਲਾ ਸਕੇ, ਉਹਨਾਂ ਨੂੰ ਵੀ ਉਹ ਲਾਈਫ ਦੇ ਸਕੇ ਜਿਹਦਾ ਉਹ ਸੁਪਨਾ ਚਾਹੁੰਦਾ ਹੈ। ਬੱਚਾ ਵੀ ਦੇਖਦਾ ਹੈ ਕਿ ਚਲੋ ਮੈਂ ਕਾਮਯਾਬ ਹੋਊਂਗਾ, ਮੇਰੇ ਬੱਚੇ ਬਈ ਮੇਰੇ ਫੈਮਿਲੀ ਨੂੰ ਬੁਲਾਊਂਗਾ, ਮੇਰੇ ਪੇਰੈਂਟਸ ਨੇ ਜਿਹੜੀ ਸਾਰੀ ਜ਼ਿੰਦਗੀ ਮਿਹਨਤ ਕਰਕੇ ਮੇਰੇ ਕੋਲ ਆਏ, ਤਾਂ ਉਹਨਾਂ ਦੇ ਵੀ ਸੁਪਨੇ ਪੂਰੇ ਹੋਣੇ। ਕਿਉਂ ਅਸੀਂ ਜੰਗਲਾਂ ਦੇ ਰਾਹੀਂ ਜਾਣਾ, ਜਾਨ ਦਾ ਖਤਰਾ ਲੈਣਾ, 70 ਲੱਖ ਰੁਪਏ ਲਾਣਾ? ਲੀਗਲ ਸਟੇਟਸ ਮੇਨਟੇਨ ਕਰੋ, ਲੀਗਲੀ ਕੰਮ ਕਰੋ, ਪੈਸੇ ਹੱਥ 'ਚ ਆਣਗੇ, ਕਿਉਂਕਿ ਜਦੋਂ ਤੁਸੀਂ ਲੀਗਲ ਆ ਤੁਹਾਨੂੰ ਕੰਮ ਮਿਲਣਾ ਆ, ਅਕਾਊਂਟ 'ਚ ਪੈਸੇ ਮਿਲਣੇ ਆ। ਉਹ ਦਿਖਾ ਕੇ ਤੁਸੀਂ ਆਪਣੇ ਵਿਜ਼ਿਟਰ ਲਾਓ ਤਰੀਕੇ ਨਾਲ ਹਰ ਕੰਟਰੀ ਤੁਸੀਂ ਘੁੰਮ ਸਕਦੇ ਆ, ਪੇਰੈਂਟਸ ਨੂੰ ਤੁਸੀਂ ਸੱਦ ਸਕਦੇ ਆ, ਲੀਗਲੀ ਪੈਸੇ ਭੇਜ ਸਕਦੇ ਆ, ਸਾਰੀ ਚੀਜ਼ਾਂ ਸੈੱਟ ਹੋਣੀਆਂ। ਬੱਚੇ ਤੇ ਮਾਪੇ ਤਰਸ ਜਾਂਦੇ ਕਿ ਬੱਚਾ ਕਦੋਂ ਆਊਗਾ ਇੱਥੇ, ਕਿਉਂਕਿ ਉਹਨੂੰ ਬੁਲਾ ਲਿਆ ਤਾਂ ਸਾਰਾ ਪੈਸਾ ਖਰਾਬ ਆ। ਬੱਚਾ ਤਰਸ ਜਾਂਦਾ, ਮੇਰੇ ਘਰ 'ਚ ਕੋਈ ਫੰਕਸ਼ਨ ਹੈ, ਵਿਆਹ ਹੈ, ਭੈਣ ਭਰਾ ਦਾ ਕੁਛ ਹੈ, ਮੈਂ ਆ ਨਹੀਂ ਸਕਦਾ, ਮੈਂ ਕੱਚਾ ਆ। ਉਹ ਸਾਰੀ ਦੁਨੀਆ ਦੀ ਸਾਰੀ ਚੀਜ਼ਾਂ, ਆਪਣੀ ਖੁਸ਼ੀਆਂ ਛੱਡ ਕੇ ਉੱਥੇ ਬਹਿ ਜਾਂਦਾ ਹੈ। ਰੱਬ ਨਾ ਕਰੇ ਸਰ, ਕਿਸੇ ਦੇ ਘਰ 'ਚ ਕੋਈ ਹਾਦਸਾ ਹੋ ਗਿਆ, ਬੱਚਾ ਆ ਨਹੀਂ ਸਕਦਾ।
ਬਿਲਕੁਲ, ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲਦੇ ਆ, ਬਾਪ ਦੀ ਡੈਥ ਹੁੰਦੀ ਹੈ, ਪੁੱਤ ਨੂੰ ਕਹਿੰਦੇ ਆ ਵੀ ਪੁੱਤ ਆ, ਪਰ ਪੁੱਤ ਕੱਚਾ ਨਹੀਂ ਆ ਸਕਦਾ।
ਸਾਰੇ ਘਰ ਦੇ ਕੀ ਕਹਿੰਦੇ ਹੁੰਦੇ, ਕੋਈ ਨਹੀਂ ਪੁੱਤ, ਤੂੰ ਉੱਥੇ ਹੀ ਰਹਿ ਲੈ।
ਉਹਨੇ ਬਾਪ ਦੀ ਜਾਂ ਮਾਂ ਦੀ ਜਾਂ ਕੋਈ ਫੈਮਿਲੀ ਕੈਜੁਅਲਟੀ ਹੁੰਦੀ ਤਾਂ ਉਹ ਕਰਨੀ ਪੈਂਦੀ ਹੈ, ਫਿਰ ਉਹ ਵਿਦੇਸ਼ ਨੂੰ ਕੀ ਚੱਟਣਾ। ਮੈਂ ਇੱਕ ਮੇਰਾ ਸਵਾਲ ਹੋ ਰਿਹਾ ਹੈ ਕਿ ਜ਼ਿਆਦਾ ਸਾਡੇ ਪੰਜਾਬੀਆਂ ਦਾ ਸ਼ੌਕ ਕੀ ਹੈ? Canada, England, Australia, ਅਮਰੀਕਾ ਜਿਵੇਂ ਪਹਿਲਾਂ ਡੌਂਕੀ ਨਾਲ ਤੁਰ ਜਾਂਦੇ, ਹੁਣ ਥੋੜ੍ਹਾ ਜਿਹਾ ਘਟਿਆ ਜਾਂ ਮਤਲਬ ਜੋ ਹਾਲਾਤ ਬਣੇ ਨੇ, ਜਿਵੇਂ ਜਹਾਜ਼ ਭਰ ਭਰ ਕੇ ਆਏ ਨੇ। ਯੂਰਪ ਵੀ ਕਿਹੋ ਜਿਹਾ ਸਾਡਾ ਇੱਕ ਆਪਸ਼ਨ ਹੈ? ਜੇ ਯੂਰਪ ਦਾ ਪਲਾਨ ਕਰਨਾ ਹੋਵੇ ਤਾਂ ਕਿਹੜੇ ਇਦਾਂ ਦੇ ਕੰਟਰੀਜ਼ ਹੈਗੇ ਆ ਜਿਹਦੇ ਵਿੱਚ ਬੱਚਾ ਜਾ ਸਕਦਾ ਤੇ ਉਹ ਆਪਣੀ ਜਿਹੜੀ ਆ ਜੋ ਉਹਦੀ ਸੋਚ ਅਮਰੀਕਾ ਵਾਲੀ ਉਹ ਇੱਥੋਂ ਪੂਰੀ ਕਰ ਸਕਦਾ ਹੈ?
ਸਰ, ਯੂਰਪ ਤਾਂ ਨਾ ਬਹੁਤ ਜ਼ਿਆਦਾ ਵਾਸਟ ਆ। ਰੀਸੈਂਟਲੀ ਥੋੜ੍ਹੀ ਥੋੜ੍ਹੀ ਕੁਐਰੀਆਂ ਵੀ ਆਣੀ ਸ਼ੁਰੂ ਹੋ ਗਈਆਂ। ਯੂਰਪ ਦੇ ਵਿੱਚ ਕੀ ਹੁੰਦਾ ਆ, ਆਪਣੇ ਕੋਲ ਹਰ ਚੀਜ਼ ਅਵੇਲੇਬਲ ਆ। ਅਗਰ ਐਜ਼ ਅ ਕੰਟਰੀ ਦੀ ਗੱਲ ਕਰਦੇ ਆ, ਸਾਡੇ ਕੋਲ ਨੋਨ ਸ਼ੈਂਗਨ, ਸ਼ੈਂਗਨ ਹੈ। ਸਸਤੇ ਕੰਟਰੀ ਚਾਹੀਦੇ ਆ ਤਾਂ 3-4 ਲੱਖ ਨਾਲ ਕੰਮ ਸ਼ੁਰੂ ਹੋ ਜਾਂਦਾ। ਬੈਲਾਰੂਸ, ਜੋਰਜੀਆ, ਸਾਈਪਰਸ, ਜਿਨ੍ਹਾਂ ਕੰਟਰੀ 'ਚ ਆਪਾਂ ਜਾਵਾਂਗੇ, ਆਪਾਂ ਉੱਥੇ ਪੜ੍ਹ ਸਕਦੇ ਹਾਂ, ਲੀਗਲ ਸਟੇ ਹੈ, ਸਾਲ ਦੀ ਫੀਸਾਂ ਆ। ਅਗਰ ਆਪਾਂ ਸਪਾਊਸ ਨੂੰ ਲੈ ਕੇ ਜਾਣਾ, ਜਿੱਦਾਂ ਪਲੱਸ 2 ਦਾ ਸਪਾਊਸ ਨਾ ਕੈਨੇਡਾ ਅਲਾਊ ਕਰਦਾ, ਨਾ ਤੁਹਾਡਾ ਆਸਟ੍ਰੇਲੀਆ ਕਰਦਾ, ਨਾ ਨਿਊਜ਼ੀਲੈਂਡ ਕਰਦਾ ਆ, ਯੂਕੇ ਨਹੀਂ ਕਰਦਾ, ਤਾਂ ਆਪਾਂ ਉਸ ਬੱਚੇ ਨੂੰ ਆਪਾਂ ਨੀਦਰਲੈਂਡ, ਡੈਨਮਾਰਕ, ਫਿਨਲੈਂਡ ਕਰ ਸਕਦੇ ਹਾਂ। ਆਪਾਂ ਪਲੱਸ 2 ਦਾ ਬੱਚਾ ਆਪਣੀ ਵਾਈਫ ਅਗਰ ਹੈਗੀ, ਕੁੜੀ ਹੈਗੀ, ਬੈਂਡ ਵਧੀਆ ਹੈਗੇ, ਨਹੀਂ ਹੈਗੇ ਤਾਂ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦੀ ਹੈ। ਵਿਦ ਔਰ ਵਿਦਆਊਟ ਆਈਲੈਟਸ ਦੇ ਆਪਸ਼ਨ ਮਿਲ ਜਾਂਦੇ। ਮਾਲਟਾ ਹੋ ਗਿਆ ਤੁਹਾਡਾ, ਲਾਤਵੀਆ ਹੋ ਗਿਆ, ਜਿਹੜੇ ਆਈਲੈਟਸ ਨਹੀਂ ਮੰਗਦੇ ਡਾਇਰੈਕਟਲੀ, ਬੱਚੇ ਦੇ ਨੰਬਰ ਵਧੀਆ ਤਾਂ ਵੈਸੇ ਵੀਜ਼ਾ ਆ ਜਾਂਦਾ ਆ। ਤੁਸੀਂ ਵਧੀਆ ਕੰਟਰੀ ਟਾਰਗੇਟ ਕਰਦੇ, ਫਰਾਂਸ, ਜਰਮਨੀ ਕਰਨਾ ਆ, ਉੱਥੇ ਤੁਹਾਨੂੰ ਆਪਸ਼ਨ ਮਿਲ ਜਾਂਦੇ ਆ। ਮਾਸਟਰ ਡਿਗਰੀ ਕਰਨੀ ਹੈ, ਬੈਚਲਰ ਡਿਗਰੀ ਕਰਨੀ ਹੈ, ਸਭ ਆਪਸ਼ਨ ਅਵੇਲੇਬਲ। ਸਰ, ਯੂਰਪ ਤਾਂ ਬਹੁਤ ਅੱਛਾ ਹੈ ਆਪਸ਼ਨ। ਤੁਹਾਡਾ ਬਜਟ ਦੇ ਹਿਸਾਬ ਨਾਲ, ਤੁਹਾਡੀ ਕੰਟਰੀ ਦੀ ਪ੍ਰੈਫਰੈਂਸ ਦੇ ਹਿਸਾਬ ਨਾਲ, ਜਿੱਦਾਂ ਬੱਚੇ ਨੇ ਜਾਣਾ ਆ, ਉੱਦਾਂ ਦਾ ਕੰਮ ਉਹ ਸ਼ੁਰੂ ਕਰਾ ਸਕਦਾ ਆਪਣਾ।
ਮਤਲਬ ਇਹ ਵੀ ਯੂਰਪ ਦੇ ਵਿੱਚ ਜਾ ਕੇ ਵੀ ਉਹ ਜਿਹੜੀ ਸੁਪਨੇ ਅਮਰੀਕਾ, ਕੈਨੇਡਾ ਦੇ ਦੇਖ ਰਿਹਾ, ਉਹ ਪੂਰੇ ਕਰ ਸਕਦਾ, ਪਰ ਪਲਾਨ ਹੋਣਾ ਚਾਹੀਦਾ। ਇਹ ਨਹੀਂ ਕਿ ਮਤਲਬ ਇੱਕੋ ਦਿਮਾਗ 'ਚ ਘੰਟੀ ਫਸੀ ਹੋਈ ਹੈ ਵੀ ਮੈਂ ਅਮਰੀਕਾ ਹੀ ਜਾਣਾ ਆ, ਮੈਂ ਡੌਂਕੀ ਰਾਹੀਂ 70 ਲੱਖ ਲੱਗ ਜਾ ਭਾਵੇਂ ਜ਼ਿੰਦਗੀ ਖਰਾਬ ਹੋ ਜਾਏ, ਮਾਂ ਬਾਪ ਰੁੱਲ ਜਾਣ। ਪਰ ਜੇ ਉਹ ਸਹੀ ਗਾਈਡ, ਤੁਹਾਡੇ ਵਰਗੇ ਕੰਸਲਟੈਂਟ ਜਿਹੜੇ ਸਹੀ ਗਾਈਡ ਦੇਣ, ਪੂਰੀ ਤੁਹਾਡੇ ਨਾਲ ਕਾਉਂਸਲਿੰਗ ਕਰਨ, ਤੇ ਘੱਟ ਪੈਸਿਆਂ ਦੇ ਨਾਲ ਉਹ ਜਿਹੜੇ ਸੁਪਨੇ ਆਪਣੇ ਮਿੱਠੇ ਕਰ ਸਕਦਾ, ਆਪਣੇ ਸੁਪਨੇ ਸਾਕਾਰ ਕਰ ਸਕਦਾ ਹੈ। ਯੂਰਪ ਦੇ ਵਿੱਚ ਰਹਿ ਕੇ ਵੀ ਉਹ ਆਪਣੀ ਜੋ ਜ਼ਿੰਦਗੀ ਹੈ ਉਹ ਬਸਰ ਕਰ ਸਕਦਾ ਹੈ।
ਇੱਥੇ ਸਰ ਮੈਂ ਇੱਕ ਛੋਟਾ ਜਿਹਾ ਮਤਲਬ ਤੁਹਾਨੂੰ ਦੱਸੂੰਗਾ, ਜਿੱਦਾਂ ਆਪਾਂ ਤੁਸੀਂ ਗੱਲ ਕੀਤੀ 70 ਲੱਖ ਰੁਪਏ ਲਾ ਕੇ ਯੂਐਸ ਐਂਟਰ ਕਰ ਜਾਂਦਾ ਹੈ। ਹੁਣ ਇੱਕ ਚੀਜ਼ ਮੈਨੂੰ ਦੱਸੋ, 70 ਲੱਖ ਰੁਪਏ ਤੋਂ ਘੱਟ ਪੈਸੇ ਲਾ ਕੇ ਅਗਰ ਤੁਹਾਡੀ ਫੈਮਿਲੀ ਦੀ ਫੈਮਿਲੀ PR ਹੁੰਦੀ ਹੈ ਤਾਂ ਅਲਟੀਮੇਟਮ ਤੁਹਾਡਾ ਪੈਸਾ ਹੀ ਕਮਾਉਣਾ ਸੀਗਾ। ਮੈਂ ਕਹਿੰਦਾ ਯੂਐਸ ਵੀ ਜਾਣਾ ਹੈ, ਤੁਸੀਂ ਇੱਥੋਂ PR ਲੈ ਕੇ ਗਏ, 3 ਸਾਲ ਤੁਸੀਂ ਕੰਮ ਕਰੋ ਕੈਨੇਡਾ 'ਚ, ਤੁਸੀਂ ਸਿਟੀਜ਼ਨ ਹੋ ਜਾਓਗੇ। ਜਿਸ ਦਿਨ ਤੁਸੀਂ ਸਿਟੀਜ਼ਨ ਹੈ, ਤੁਸੀਂ ਯੂਐਸ 'ਚ ਆਰਾਮ ਨਾਲ ਬਿਨਾਂ ਕਿਸੇ ਵੀਜ਼ੇ ਤੇ ਘੁੰਮ ਸਕਦੇ ਆ, ਘਰ ਲੈ ਸਕਦੇ ਆ, ਕੰਮ ਕਰ ਸਕਦੇ ਆ। ਤਾਂ ਆਪਣੇ ਆਪ ਨੂੰ ਉਸ ਤਰ੍ਹਾਂ ਹੀ ਓਨੇ ਪੈਸੇ ਦਾ ਖਤਰਾ ਪਾ ਕੇ ਤੁਸੀਂ ਪਹਿਲਾਂ ਤਾਂ ਅਗਰ ਤੁਹਾਨੂੰ ਕੁਝ ਰੱਬ ਨਾ ਕਰੇ ਹੋ ਗਿਆ, ਮਾਂ-ਬਾਪ ਕਿੱਥੇ ਜਾਣਗੇ? ਤੁਸੀਂ ਪਹੁੰਚ ਗਏ ਉੱਥੋਂ ਡਿਪੋਰਟ ਹੋ ਗਏ, ਤਾਂ ਵੀ ਸਾਰਾ ਪੈਸਾ ਸਰ ਤੇ ਰਹਿ ਗਿਆ। ਤਾਂ ਸਾਨੂੰ ਉਹ ਚੀਜ਼ਾਂ ਕਿਉਂ ਕਰਨੀ ਹੈ? ਇਸ ਤੋਂ ਵਧੀਆ ਸਰ ਯੂਰਪ 'ਚ ਮੇਰੇ ਕੋਲ ਰੈਜ਼ੀਡੈਂਸੀ ਆਪਸ਼ਨ ਵੀ ਹੈਗਾ, ਜਿੱਥੇ ਅਸੀਂ ਮਤਲਬ ਕੰਪਨੀ 'ਚ ਇਨਵੈਸਟ ਕਰਦੇ ਹਾਂ ਪੈਸੇ, 5 ਸਾਲ ਬਾਅਦ ਕੰਪਨੀ ਉਹੀ ਪੈਸਾ ਸਾਰਾ ਦਾ ਸਾਰਾ ਉਹਨਾਂ ਨੂੰ ਵਾਪਸ ਦੇ ਦਿੰਦੀ ਹੈ, ਨਾਲ ਤੁਹਾਨੂੰ ਰੈਜ਼ੀਡੈਂਸੀ ਕਾਰਡ ਮਿਲਦਾ। 5 ਸਾਲ ਤੱਕ ਤੁਸੀਂ ਰੈਜ਼ੀਡੈਂਸੀ ਰਹਿ ਰਹੇ ਹੈ ਉੱਥੇ, ਤੁਸੀਂ 5 ਸਾਲ ਰਹਿ ਕੇ ਕੰਮ ਕਰੋਗੇ, ਤੁਸੀਂ PR ਲੈ ਲਓਗੇ, ਤਾਂ ਜਿੰਨਾ ਪੈਸਾ ਤੁਸੀਂ ਲਾਇਆ ਉਹ ਤੁਹਾਨੂੰ ਵਾਪਸ ਮਿਲ ਗਿਆ, ਨਾਲ ਤੁਸੀਂ PR ਵੀ ਹੋ ਗਏ, ਨਾਲ ਤੁਸੀਂ ਕੰਮ ਕਰਨਾ। ਤਾਂ ਇੱਦਾਂ ਦੀ ਵੀ ਚੀਜ਼ਾਂ ਅਵੇਲੇਬਲ ਹੈਗੀਆਂ ਸਰ, ਲੇਕਿਨ ਬੱਚੇ ਨੂੰ ਥੋੜ੍ਹਾ ਜਿਹਾ ਪਲਾਨ ਰੱਖਣਾ ਚਾਹੀਦਾ। ਅਗਰ ਉਹ ਜ਼ਿੱਦ ਫੜ ਲਊਗਾ ਕਿ ਮੈਂ ਤਾਂ ਯੂਐਸ ਹੀ ਐਂਟਰੀ ਕਰਨੀ ਹੈ, ਤਾਂ ਉਹਦਾ ਫਾਇਦਾ ਕੋਈ ਨਹੀਂ। ਤਾਂ ਸਮਝ ਕੇ ਕੰਮ ਕਰਨਾ ਚਾਹੀਦਾ। ਇੱਕ ਉਹੀ ਤੁਹਾਡਾ ਜਿੱਦਾਂ ਕਹਿੰਦੇ ਵੀ ਪਲਾਨ ਦੀ ਗੱਲ ਹੈਗੀ ਹੈ, ਅਸੀਂ ਅਗਰ ਪਲਾਨ ਕਰਾਂਗੇ ਤਾਂ ਸਾਨੂੰ ਸਾਰੇ ਰਾਹ ਮਿਲਦੇ ਲੱਗਣਗੇ ਕਿ ਅਸੀਂ ਪੜ੍ਹਨਾ ਹੈ, ਨਹੀਂ ਪੜ੍ਹਨਾ ਹੈ, ਥੋੜ੍ਹੇ ਐਫਰਟ ਇੱਥੇ ਕਰਨਾ ਫਾਇਦੇਮੰਦ ਹੈ ਕਿ ਉੱਥੇ ਤੰਗ ਹੋਣਾ ਫਾਇਦੇਮੰਦ ਹੈ। ਤਾਂ ਸਾਨੂੰ ਦੇਖ ਲੈਣਾ ਚਾਹੀਦਾ, ਅੱਜ ਦੀ ਕਾਹਲੀ ਨਹੀਂ ਕਰਨੀ ਚਾਹੀਦੀ।
ਨਾਲ ਜ਼ਿੱਦ ਨਹੀਂ, ਸੋਚ ਨਾਲ ਜਾਣਾ ਚਾਹੀਦਾ।
ਬਿਲਕੁਲ।